ਸਾਬਕਾ ਆਈਜੀ ਅਮਰ ਸਿੰਘ ਚਾਹਲ ਦੇ ਮਾਮਲੇ 'ਚ ਹੁਣ ਨਵੇਂ ਰਾਜ਼ ਖੁੱਲਣ ਲੱਗੇ ਨੇ ਅਮਰ ਸਿੰਘ ਚਾਹਲ ਦੇ ਇਸ ਮਾਮਲੇ ਦੇ ਨਾਲ ਏ ਬਹਿਰਕ ਨਾਮ ਰਿਗਾੜੀ ਕੋਟਪੂਰਾ ਗੋਲੀ ਕਾਂਡ ਉਹ ਵੀ ਸਭ ਦੇ ਜ਼ਹਿਨ 'ਚ ਆਇਆ ਉਸ ਮਾਮਲੇ 'ਚ ਵੀ ਪੰਜਾਬ ਇਨਸਾਫ ਦੀ ਗੱਲ ਹੈ ਪਰ ਜਿਹੜਾ ਪਹਿਲੂ ਨਵਾਂ ਸਾਹਮਣੇ ਆਇਆ ਕੋਈ ਹੈ ਜਨਾਬ ਇੱਕ ਅਮਰ ਸਿੰਘ ਚਾਹਲ ਨੀ ਕਈਆਂ ਸਾਬਕਾ ਅਧਿਕਾਰੀਆਂ ਨਾਲ ਠੰਗੀ ਦਾ ਬੱਝੀ ਹੁਣ ਇੱਕ ਸਵਾਲ ਤਾਂ ਸਿਸਟਮ ਮੁਰੇ ਪੁਲਿਸ ਮੁਰੇ ਖੜਾ ਹੈ ਕਿ ਰਿਟਾਇਰਡ ਅਧਿਕਾਰੀਆਂ ਦੇ ਗਰੁੱਪ ਦੇ ਵਿੱਚ ਕੋਈ ਠੱਗੀ ਠੋਰੀ ਵਾਲਾ ਬੰਦਾ ਕੋਈ ਇਹਦੀ ਇਨਵੈਸਟਮੈਂਟ ਕਰਨ ਵਾਲਾ ਬੰਦਾ ਕਿੱਥੋਂ ਆਇਆ ਫੋਨ ਤੇ ਕੋਈ ਅਧਿਕਾਰੀ ਬੋਲਣ ਲਈ ਤਿਆਰ ਨਹੀਂ ਕੋਈ ਸੱਚ ਦੱਸਣ ਲਈ ਤਿਆਰ ਨਹੀਂ ਪਰ ਜਦੋਂ ਕਈ ਅਧਿਕਾਰੀ ਮੁਲਾਕਾਤ ਕਰਨੀ ਜਾਂਦੇ ਨੇ ਸਾਬਕਾ ਅਧਿਕਾਰੀਆਂ ਨਾਲ ਤਾਂ ਮੌਜਵਾਨੀ ਕਈਆਂ ਨੇ ਗੱਲ ਸਾਂਝੀ ਕੀਤੀ ਆਪਣਾ ਦਰਦ ਬਿਆਨ ਕੀਤਾ ਕਿ ਹਾਂ ਗਲਵੜਤਾ ਹੋ ਗਈ ਜੀ ਸਾਡੇ ਨਾਲ ਸੀਬੀ ਦੀ ਅਦਾਲਤ ਤੇ ਆ ਰੁਖ ਕਰਦੇ ਨੇ ਕਿ ਜੀ ਇੱਥੇ ਹੀ ਮਾਰਜੀ ਲਾ ਦੇਣਾ ਮੈਨੂੰ ਇੱਥੇ ਬਣਦੀ ਹੋ ਪਰ ਕਿਹਦੇ ਇਹੀ ਹੁੰਦੀ ਹੈ ਕਿ ਪਹਿਲਾਂ ਤੁਸੀਂ ਜਿੱਥੇ ਟ੍ਰਾਇਲ ਆਇਆ ਜਿੱਥੇ ਕੇਸ ਹੈ ਉੱਥੇ ਤੁਸੀਂ ਅਦਾਲਤ ਦੇ ਵਿੱਚ ਅਰਜੀ ਲਾਓ ਜਮਾਨ ਦੀ ਜੇ ਨਹੀਂ ਮਿਲਦੀ ਫਿਰ ਉੱਪਰਲੀ ਅਦਾਲਤ ਜਾਓ ਹਾਈ ਕੋਰਟ ਫਿਰ ਅੱਗਾ ਨਹੀਂ ਕਰ ਮੈਂ ਸਿੱਧੇ ਡਾਇਰੈਕਟ ਜਾਣ ਦੀ ਕੋਸ਼ਿਸ਼ ਕਰਦੇ ਹਾਂ ਗੱਲ ਨਹੀਂ ਬਣੀ ਥੱਲੇ ਆ ਗਈ ਸੀਬੀ ਦੀ ਅਦਾਲਤ ਜਦੋਂ ਲਾਈ ਤਾਂ ਜਦੋਂ ਪਰਸਨ ਬਾਈ ਹੁੰਦੀ ਹੁਣ ਇਸ ਦੇ ਲਈ ਸੀਬੀਆਈ ਨੇ ਜਵਾਬ ਦਾਖਲ ਕਰਨ ਦੇ ਲਈ ਸਮਾਂ ਮੰਗਿਆ ਹੁਣ ਇਹ ਸੁਣਵਾਈ 2 ਜਨਵਰੀ ਤੇ ਹੋਣੀ ਹੈ ਮਤਲਬ 2 ਜਨਵਰੀ ਤੱਕ ਤਾਂ ਜ਼ਮਾਨਤ ਭੁੱਲ ਜਾਣਾ ਭੁੱਲਰ ਤੇ ਕਾਨੂੰਨੀ ਮਹਾਰਾ ਦਾ ਇਹ ਵੀ ਮੰਨਣਾ ਹੈ ਕਿ ਜਿਹੋ ਜਿਹੇ ਮਾਮਲੇ ਚਰਚਾ ਨੂੰ ਭੁੱਲਰ ਘਰੇ ਨੇ ਉਹ ਜਿਹੇ ਚ ਛੇਤੀ ਜ਼ਮਾਨਤ ਮੰਨਣ ਦੀ ਆਸ ਨਹੀਂ ਨਾ ਹੁਣ ਵਿਜੀਲੈਂਸ ਕਿਤੇ ਲੱਭੇ ਇੰਨਾ ਈਡੀ ਜਿਹੜੇ ਕਾਂਗਦ ਪੱਤਰ ਮੰਗਾਲੇ ਜੀ ਕੇਸ ਤਿਆਰ ਹੈ ਜੀ منی ਲਾਂਡਰਿੰਗ ਦਾ ਮਾਮਲਾ ਬਣ ਗਿਆ ਜੀ ਕਿਉਂਕਿ ਵਿਦੇਸ਼ਾਂ ਚ ਫਲੈਟ ਵੀ ਨੇ ਜੀ ਵਿਦੇਸ਼ਾਂ ਚ ਠਾਬੇ ਹੋਟਲ ਵੀ ਨੇ ਜੀ ਸਾਰਾ ਕੁਝ ਹੋ ਗਿਆ ਜੀ ਸ਼ਾਂਤੀ ਇਹ ਸੈਟਲਮੈਂਟ ਇੱਕ ਪਾਸੇ ਪਾਵਰਕਾਮ ਦੀਆਂ ਜ਼ਮੀਨਾਂ ਵੇਚਣ ਦੇ ਨਾਂ ਦੇ ਉੱਤੇ ਪੰਜਾਬ ਸਰਕਾਰ ਵਜਿੱਦ ਹੈ ਤੇ ਉਹਦੇ ਲਈ ਆਪਣਾ ਬੰਦਾ ਲਾ ਕੇ ਵੀ ਕੰਮ ਕਰਾਉਣ ਦੀ ਕੋਬੈਦ ਹੈ ਕਹਿੰਦੇ ਕਿ ਪਹਿਲਾਂ ਜਿਹੜੇ ਸੀਐਮਬੀਸੀ ਉਹ ਕੰਮ ਕਰਨ ਲਈ ਤਿਆਰ ਨਹੀਂ ਸੀ ਜਿਹਾ ਫਿਰ ਆਪਣਾ ਬੰਦਾ ਲਿਆਓ ਉਹਦੇ ਆਉਂਦੀ ਤੀਜੀ ਫੜਲੀ ਤੇ ਇਧਰ ਵਿਰੋਧ ਵੀ ਸ਼ੁਰੂ ਹੋਇਆ ਇੱਕ ਪਾਸੇ ਜ਼ਮੀਨਾਂ ਬਚਾਉਣ ਦੀ ਲੜਾਈਆਂ ਲੜ ਰਹੀਆਂ ਇੰਜੀਨੀਅਰਿੰਗ ਐਸੋਸੀਏਸ਼ਨ ਤੇ ਪੂਰਾ ਮੁਲਾਜ਼ਮ ਜਥੇਬੰਦੀਆਂ ਖਾਸ ਕਰਕੇ ਪਾਵਰਕਾਮ ਨਾਲ ਸੰਬੰਧਿਤ ਮੁਲਾਜ਼ਮ ਦੂਸਰੇ ਪਾਸੇ ਹੁਣ ਸੀਐਮਡੀ ਨੂੰ ਲੈ ਕੇ ਸਵਾਲ ਖੜਾਉਗੇ ਕਹਿੰਦੇ ਜੀ ਕਿ ਪੰਜਾਬ ਸਟੇਟ ਜਿਹੜਾ ਇਲੈਕਟ੍ਰਿਸਿਟੀ ਬੋਰਡ ਪਹਿਲਾਂ ਪੀਐਸਸੀਬੀ ਸੀਗਾ ਫਿਰ ਪੀਐਸ ਪੀਸੀਐਲ ਬਣ ਗਿਆ ਪਾਵਰਕਾਮ ਕਾਰਪੋਰੇਸ਼ਨ ਬਣ ਗਈ ਉਹ ਮਤਲਬ ਹੈਨਾ ਉਸ ਦੇ ਵਿੱਚ ਜਿਹੜੀ ਸੀਐਮਡੀ ਦੀ ਯੋਗਤਾ ਉਸ ਨੂੰ ਲਗਾਤਾਰ ਛਾਂਗਿਆ ਜਾ ਰਿਹਾ ਹੈ ਕਿ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਹੈ ਕਿ ਪੰਜਾਬ ਦੇ ਵਿੱਚ ਸਰਕਾਰੀ ਸਕੂਲਾਂ ਦੇ ਵਿੱਚ ਜਦੋਂ ਜਵਾਕ ਆਪਣੀ ਮਾਂ ਬੋਲੀ ਤੋਂ ਬਿਨਾਂ ਕਿਸੇ ਹੋਰ ਬੋਲੀ ਮਤਲਬ ਭਾਸ਼ਾ ਦੀ ਕੋਈ ਸਿੱਖਿਆ ਲਵੇ ਚਾਹੇ ਅੰਗਰੇਜ਼ੀ ਹੋਵੇ ਚਾਹੇ ਹਿੰਦੀ ਹੋਵੇ ਚਾਹੇ ਸੰਸਕ੍ਰਿਤ ਹੋਵੇ ਚਾਹੇ ਉਰਦੂ ਹੋਵੇ ਜੇ ਹੋਰ ਕਿਸੇ ਭਾਸ਼ਾ ਦੀ ਸਿੱਖਿਆ ਲਵੇ ਤਾਂ ਉਹਦੇ ਵਿੱਚ ਇੱਕ ਪੰਨਾ ਉਹਦੀ ਆਪਣੀ ਮਾਂ ਬੋਲੀ ਦੇ 35 ਅੱਖਰਾਂ ਦਾ ਹੋਣਾ ਜ਼ਰੂਰੀ ਹੈ ਜਬਾਕ ਬਚਪਨ ਤੋਂ ਲੈ ਕੇ 12ਵੀਂ ਤੱਕ ਜਦੋਂ ਸਰਕਾਰੀ ਸਕੂਲ 'ਚ ਪੜ੍ਹੇ ਜਾਂ ਪ੍ਰਾਈਵੇਟ ਸਕੂਲ 'ਚ ਪੜ੍ਹੇ ਜਾਂ ਮਾਨਤਾ ਪ੍ਰਾਪਤ ਸਕੂਲ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਸਕੂਲ 'ਚ ਪੜ੍ਹੇ ਤਾਂ ਪੰਜਾਬੀ ਵਿਸ਼ਣ ਤੋਂ ਪੰਜਾਬੀ 'ਚ ਪੜ੍ਹਾਈ ਪੜ੍ਹੇ ਉੱਥੇ ਤਾਂ ਊੜਾੜਾ 35 ਅੱਖਰ ਟੁੱਟਵੇਂ ਅੱਖਰ ਹੈ ਨਾ ਸ਼ਬਦ ਜੋੜ ਹੈ ਨਾ ਉਹ ਸਾਰਾ ਕੁਝ ਪੜ੍ਹੇ ਜੇ ਉਸ ਤੋਂ ਬਾਅਦ ਉਹ ਫਿਰ ਲੇਖ ਕਹਾਣੀਆਂ ਇਵਾਰਤ ਸਾਰਾ ਕੁਝ ਪੜ੍ਹਨ ਦਾ ਕਾਵਨ ਪੜ੍ਹੇ ਉੱਥੇ ਤਾਂ ਠੀਕ ਹੈ ਉਹ ਕਹਿੰਦੇ ਕਿ ਜੇ ਤੂੰ ਬਿਨਾਂ ਜਿਉਂ ਅੰਗਰੇਜ਼ੀ ਵਿਸ਼ਾ ਪੜ੍ਹਦਾ। ਜੋ ਹਿੰਦੀ ਵਿਸ਼ਾ ਪੜ੍ਹਦਾ ਤਾਂ ਉਹਦੇ ਵਿੱਚ ਵੀ ਉਹਦੀ ਆਪਣੀ ਮਾਂ ਬੋਲੀ ਦੀ ਵਰਣਮਾਲਾ ਦਾ 35 ਅੱਖਰਾਂ ਦਾ ਊੜੇ ਆੜੇ ਦਾ ਇੱਕ ਪੰਨਾ ਹੋਣਾ ਲਾਜ਼ਮੀ ਹੈ। ਇਹ ਨਿਯਮ ਲਾਗੂ ਹੋਣ ਜਾ ਰਿਹਾ ਹੈ। ਚੰਡੀਗੜ੍ਹ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ ਐਮਸੀ ਤੋੜ ਲਿਆ ਆਮ ਆਦਮੀ ਪਾਰਟੀ ਦੇ ਤੋਂ। ਵੈਸੇ ਇੱਥੇ ਹਾਂਜੀ ਤੌਰ ਤੇ ਲੜੀ ਸੀ ਐਮਪੀ ਦੀ ਚੋਣ ਕਾਂਗਰਸ ਤੇ ਆਮ ਆਦਮੀ ਪਾਰਟੀ। ਕੁਝ ਫਾਰਮੂਲਾ ਹੀ ਸੀਗਾ ਵਿਚ ਐਮਪੀ ਸਾਡਾ ਮੇਅਰ ਆਪ ਦਾ ਸੋ ਐਮਪੀ ਦਾ ਬਣ ਗਿਆ ਕਾਂਗਰਸ ਦਾ ਪੇਰ ਦੇ ਮਾਮਲੇ ਦੇ ਵਿੱਚ ਥੀਟਾ ਵੀ ਬਦ ਆਮਾਦੀ ਪਾਰਟੀ ਕੋਲ ਰਹੀਆਂ ਕਾਂਗਰਸ ਦਾ ਨਾਮ ਲਾ ਕੇ ਪਰ ਤਾਂ ਵੀ ਪੇਚ ਪਸਦਾ ਗਿਆ ਅਮਰ ਸਿੰਘ ਚਾਹਲ ਸਾਬਕਾ ਆਈਜੀ ਅਮਰ ਸਿੰਘ ਚਾਹਲ ਦੇ ਮਾਮਲੇ ਛੁਣ ਨਵੇਂ ਰਾਜ਼ ਖੁੱਲਣ ਲੱਗੇ ਨੇ ਨਵੀਆਂ ਪਰਤਾਂ ਸਾਹਮਣੇ ਆਉਣ ਲੱਗੀਆਂ ਨੇ ਤੇ ਨਮਾ ਸੱਚ ਬਹੁਤ ਫਿਕਰਮੰਦੀ ਵਾਲਾ ਤੇ ਪੈਪੀਤ ਕਰਨ ਵਾਲਾ ਸਾਬਕਾ ਆਈਜੀ ਅਮਰ ਸਿੰਘ ਚਾਹਲ ਦੇ ਮਾਮਲੇ ਦੇ ਵਿੱਚ ਇੱਕ ਪਹਿਲੂ ਤਾਂ ਇਹ ਹੀ ਹੈ ਕਿ ਜੀ ਖੁਦਕੁਸ਼ੀ ਦੀ ਕੋਸ਼ਿਸ਼ ਹੋਈ ਲੰਬਾ ਚੋੜਾ ਸੁਸਾਈਡ ਨੋਟ ਲਿਖਿਆ ਗਿਆ ਚਿੱਠੀ ਲਿਖੀ ਗਈ ਡੀਜੀਪੀ ਨੂੰ ਤੇ ਉਸ ਤੋਂ ਬਾਅਦ ਆਪਰੇਸ਼ਨ ਹੋਏ ਅਜੇ ਵੈਂਟੀਲੇਟਰ ਤੇ ਨੇ ਸਥਿਤੀ ਸਥਿਰ ਹੈ ਹੈਨਾ ਪਰ ਥੋੜਾ ਖਤਰੇ ਤੋਂ ਬਾਹਰ ਵੀ ਦੱਸਿਆ ਜਾ ਰਿਹਾ ਪਰ ਅਜੇ ਵੀ ਚਿੰਤਾ ਬਣੀ ਹੋਈ ਹੈ ਇੱਕ ਪਹਿਲੂ ਤਾਂ ਇਹ ਹੈ ਦੂਸਰਾ ਪਹਿਲੂ ਆਪਾਂ ਲਗਾਤਾਰ ਬਾਤ ਚਦੇ ਆਏ ਕਿ ਜਿੱਦਾਂ ਹੀ ਅਮਰ ਸਿੰਘ ਚਾਹਲ ਦਾ ਇਹ ਮਾਮਲਾ ਸਾਹਮਣੇ ਆਇਆ ਅਮਰ ਸਿੰਘ ਚਾਹਲ ਦੇ ਇਸ ਮਾਮਲੇ ਦੇ ਨਾਲ ਹੀ ਐ ਬਹਿਰ ਕਲਾਮ ਰਿਗਾੜੀ ਕੋਟਪੂਰਾ ਗੋਲੀ ਕਾਂਡ ਉਹ ਵੀ ਸਭ ਦੇ ਜ਼ਹਾਂਚਾ ਆ ਉਸ ਮਾਮਲੇ 'ਚ ਵੀ ਪੰਜਾਬ ਇਨਸਾਫ ਦੀ ਕਰਿਆ ਪਰ ਜਿਹੜਾ ਮਾਮਲਾ ਅਮਰ ਸਿੰਘ ਚਾਹਲ ਆਧਾਰ ਬਣਾ ਕੇ ਕਹਿੰਦੇ ਨੇ ਕਿ ਜਿਹਦੇ ਕਾਰਨ ਮੈਨੂੰ ਇਹ ਕਦਮ ਚੁੱਕਣਾ ਪਿਆ ਉਹ ਹੈ ਜੀ 8 ਕਰੋੜ ਤੋਂ ਉੱਪਰ ਦੀ ਠੱਗੀ ਦਾ ਮਾਮਲਾ ਕਿ ਜੀ ਮੈਂ ਇੱਕ ਰਿਟਾਇਰਡ ਅਧਿਕਾਰੀਆਂ ਦੇ 그룹 ਵਿੱਚ ਸੀ ਜੀ ਅਣ ਉਸ ਗਰੁੱਪ ਦੇ ਵਿੱਚ ਜੀ ਸਾਨੂੰ ਸਮਝਾਇਆ ਜਾਂਦਾ ਸੀ ਕਿ ਇਨਵੈਸਟਮੈਂਟ ਕਿਵੇਂ ਕਰਨੀ ਹੈ ਜੀ ਸ਼ੇਅਰ ਮਾਰਕੀਟ ਕਿਵੇਂ ਲਾਉਣਾ ਹੈ ਜੀ ਉਹ ਕੁਝ ਪੈਸੇ ਲਾਤੇ ਜੀ ਉਹ ਤੋਂ ਕੁਝ ਆਮਦਨ ਆਉਂਦੀ ਦਿਖਾਤੀ ਜੀ ਸਾਨੂੰ ਤੇ ਮੈਂ ਜਾਾਲ 'ਚ ਫਸਿਆ ਜੀ ਤੇ ਮੈਂ ਵੱਧ ਪੈਸੇ ਲਾਤੇ ਜੀ ਹੁਣ ਮੈਂ ਜੀ ਕਰਜ਼ਾ ਫੜਿਆ ਜੀ ਰਿਸਟਰ ਤੋਂ ਫੜਿਆ ਜੀ 7 ਕਰੋੜ ਦਾ ਜੀ ਮੈਂ ਦੇਣੇ ਆ ਜੀ ਇਹ ਸਾਰਾ ਮਾਮਲਾ ਮਾਮਲਾ ਇੱਥੇ ਨਹੀਂ ਰੁਕਿਆ ਜਨਾਬ ਬੇਸ਼ੱਕ ਹੁਣ ਇਸ ਘਟਨਾ ਤੋਂ ਬਾਅਦ ਪੁਲਿਸ ਚੌਕਸ ਹੋਈ ਹੈ ਭਾਜਨਟ ਕਰ ਰਹੀ ਹੈ ਕਿ ਕਿਹੜੇ ਫੋਨ ਤੇ رابطہ ਹੁੰਦਾ ਸੀ ਕਿਹੜੇ ਨੰਬਰ ਤੋਂ ਫੋਨ ਆਉਂਦਾ ਸੀ ਕਿੱਥੇ ਪੈਸਾ ਲਾਇਆ ਸੀ ਕਿਹੜੇ ਖਾਤੇਆਂ 'ਚ ਟਰਾਂਸਫਰ ਕੀਤਾ ਸੀ ਬਹੁਤ ਕੁਛ ਅਜੇ ਜਾਂਚ ਪੜਤਾਲਿਆ ਗਲਤਨਪੱਤਰ ਨਹੀਂ ਉਹ ਟੈਕਨੋਲੋਜੀ ਸਿਕਰ ਤੇ ਆ ਸਾਡੇ ਪਰ ਜਿਹੜਾ ਪਹਿਲੂ ਨਵਾਂ ਸਾਹਮਣੇ ਆਇਆ ਹੈ ਉਹ ਹੈ ਜਨਾਬ ਇੱਕ ਅਮਰ ਸਿੰਘ ਚਾਹਲਨੀ ਕਈਆਂ ਸਾਬਕਾ ਅਧਿਕਾਰੀਆਂ ਨਾਲ ਠੱਗੀ ਦਾ ਵੱਜੀ ਆ ਇੱਕ ਗਰੁੱਪ ਹੈ ਉਹ ਰਟਾਇੜ ਅਧਿਕਾਰੀਆਂ ਦਾ ਇਸ ਪੱਧਰ ਦੇ ਇਸ ਰੈਂਕ ਦੇ ਕਿਉਂਕਿ ਇਹ ਵੀ ਇੱਕ ਆਪਣੇ ਆਪ ਦੇ ਵਿੱਚ ਜਾਤ ਬਣ ਜਾਂਦੀ ਹੈ ਇਹ ਵੀ ਆਪਣੇ ਆਪ ਦੇ ਵਿੱਚ ਇੱਕ ਵਰਗਵੰਡ ਬਣ ਜਾਂਦਾ ਹੈ ਕਿ ਮੈਂ ਆਈਐਸ ਮੈਂ ਆਈਪੀਐਸ ਹੈਨਾ ਫਿਰ ਇਹ ਵਰਗਵੰਡ ਹੈ ਕਿਹੜਾ ਉੱਚਾ ਕਿਹੜਾ ਨੀਮਾ ਕਿਹੜਾ ਛੋਟਾ ਕਿਹੜਾ ਵੱਡਾ ਇੱਥੇ ਵੀ ਸਾਰਾ ਕੁਝ ਉਹੀ ਪਾੜਾ ਖੜਾ ਤੇ ਫਿਰ ਉਹ ਜਿਹੇ ਗਰੁੱਪ ਬਣਦੇ ਨੇ ਸੋ ਇਹ ਜਿਹੜੀਆਂ ਅਧਿਕਾਰੀਆਂ ਦਾ ਇੱਕ ਉੱਚ ਰੈਂਕ ਵਾਲੇ ਸਾਰੇ ਅਧਿਕਾਰੀਆਂ ਦਾ ਇੱਕ ਗਰੁੱਪ ਹੈ ਉਸ ਗਰੁੱਪ ਦੇ ਵਿੱਚ ਆਈਜੀ ਰਏ ਹਰਚਰ ਆਪਣਾ ਅਮਰ ਸਿੰਘ ਚਾਹਲ ਵੀ ਉਹਦੇ ਵਿੱਚ ਸ਼ਾਮਲ ਨੇ ਹੁਣ ਆਈਜੀ ਅਮਰ ਸਿੰਘ ਚਾਹਲ ਉਸ ਗਰੁੱਪ ਵਿੱਚ ਨੇ ਤੇ ਉਸ ਗਰੁੱਪ ਦੇ ਵਿੱਚ ਇੱਕ ਵਿਅਕਤੀ ਸ਼ਾਮਲ ਹੁੰਦਾ ਉਸ ਵਿਅਕਤੀ ਇਹਨਾਂ ਨੂੰ ਥੋੜੀ ਥੋੜੀਆਂ ਜਾਣਕਾਰੀਆਂ ਗੱਲਾਂ ਦੀ ਦਿੰਦਾ ਤੇ ਉੱਥੋਂ ਕੱਢ ਕੇ ਇਹਨਾਂ ਨੂੰ ਇੱਕ ਵੱਖਰੇ ਗਰੁੱਪ ਵਿੱਚ ਸ਼ਾਮਲ ਕਰ ਦਿੰਦਾ ਉਹਦੇ ਵਿੱਚ ਵੀ ਕੁਝ ਰਿਟਾਇਰਡ ਅਧਿਕਾਰੀ ਹੈਗੇ ਨੇ ਜਾਂ ਕੁਝ ਹੋਰ ਲੋਕ ਹੈਗੇ ਨੇ ਵੱਡੇ ਨਾਮੀ ਲੋਕ ਹੈਗੇ ਨੇ ਸੋ ਉਸ ਗਰੁੱਪ ਚੋਂ ਉਹਨੂੰ ਲਿਜਾਇਆ ਜਾਂਦਾ ਹੁਣ ਇੱਕ ਸਵਾਲ ਤਾਂ ਸਿਸਟਮ ਉਹਰੇ ਪੁਲਿਸ ਮੁਰੇ ਖੜਾ ਕਿ ਰਿਟਾਇਰਡ ਅਧਿਕਾਰੀਆਂ ਦੇ ਗਰੁੱਪ ਦੇ ਵਿੱਚ ਕੋਈ ਠੱਗੀ ਠੋਰੀ ਵਾਲਾ ਬੰਦਾ ਕੋਈ ਇਹ ਜੀ ਇਨਵੈਸਟਮੈਂਟ ਕਰਨ ਵਾਲਾ ਬੰਦਾ ਕਿੱਥੋਂ ਆਇਆ ਕਹਿੰਦੇ ਜੀ ਇਸ ਗਰੁੱਪ ਦੇ ਵਿੱਚ ਪਟਿਆਲਾ ਸ਼ਹਿਰ ਦੇ ਕਈ ਨਾਮੀ ਰਿਟਾਇਰਡ ਅਧਿਕਾਰੀ ਸ਼ਾਮਲ ਨੇ ਜਿਨ੍ਹਾਂ ਦੀ ਲਿਸਟ ਪੁਲਿਸ ਨੇ ਤਿਆਰ ਕਰ ਲਈ ਹੈ ਤੇ ਹੁਣ ਉਹਨਾਂ ਤੋਂ ਬਾਰੀ-ਬਾਰੀ ਕਿਸ ਨਾ ਕਿਸੇ ਢੰਗ ਤਰੀਕੇ ਨਾਲ ਪਤਾ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਿੰਨੇ ਲੋਕ ਠੱਗੀ ਦਾ ਸ਼ਿਕਾਰ ਹੋਏ ਸਵਾਲ ਇਹ ਹੈ ਕਿ ਜਿਹੜਾ WhatsApp ਗਰੁੱਪ ਹੈ ਉਦੇ ਵਿੱਚ ਮਤਲਬ 777 ਹੈ ਨਾ ਸਰਚ ਗਰੁੱਪ ਇੱਕ ਬਣਿਆ 777 ਵੈਲਥ ਇਕਵਿਟੀ ਰਿਸਰਚ ਗਰੁੱਪ ਫਿਰ ਉਧਰ ਸ਼ਾਮਿਲ ਕੀਤਾ ਗਿਆ ਹੁਣ ਇਹ ਇਹ ਸਵਾਲ ਪੁਲਿਸ ਮੂਰੇ ਚੁਣੌਤੀ ਬਣ ਕੇ ਖੜਾ ਹੈ ਕਿ ਇਹ ਠੱਗੀ ਵਾਲੇ ਬੰਦਿਆਂ ਨੂੰ ਲੈ ਕੇ ਕੌਣ ਆਇਆ ਕਿਉਂਕਿ ਸਾਬਕਾ ਆਈਜੀ ਨੂੰ ਪਹਿਲਾਂ ਅਫਸਰਾਂ ਨੇ ਇੱਕ ਵਟਸਐਪ ਗਰੁੱਪ ਚ ਜੋੜਿਆ ਸੀ ਫਿਰ ਉਹਨਾਂ ਨੂੰ ਇੱਕ ਅਲੱਗ ਗਰੁੱਪ ਚ ਸ਼ਾਮਲ ਕਰਾਇਆ ਗਿਆ ਜਿੱਥੇ ਸ਼ੇਅਰ ਬਾਜ਼ਾਰ ਆਈਪੀਓ ਇਹਨਾਂ ਸਾਰਿਆਂ ਦੀ ਜਾਣਕਾਰੀ ਦਿੱਤੀ ਜਾਂਦੀ ਸੀ ਹੁਣ ਸਵਾਲ ਇਹ ਹੈ ਕਿ ਕਿਹੜੇ ਅਧਿਕਾਰੀ ਨੇ ਚਾਹਲ ਨੂੰ ਇੱਧਰ ਲਿਆਂਦਾ ਜਾਂ ਸਾਰੇ ਅਧਿਕਾਰੀਆਂ ਦੇ ਕਰਕੇ ਚਾਹਲ ਵੀ ਇੱਧਰ ਆ ਗਈ ਪਰ ਠੱਗੀ ਮਾਰਨ ਵਾਲੇ ਬੰਦੇ ਨੂੰ ਕੌਣ ਲੈ ਗਿਆ ਠੱਗੀ ਦੇ ਇਸ ਮਾਮਲੇ 'ਚ ਪਟਿਆਲਾ ਪੁਲਿਸ ਕਹਿੰਦੇ ਸਾਈਬਰ ਸੈੱਲ ਵੀ ਜਾਂਚ 'ਚ ਜੁਟ ਗਿਆ ਹੈ ਤੇ ਉਹ ਪਤਾ ਲਾਉਣ ਦੀ ਕੋਸ਼ਿਸ਼ ਕਰ ਰਿਹਾ ਹੈ ਕਿ ਰਜਤ ਬਰਮਾ ਨਾਂ ਦਾ ਵਿਅਕਤੀ ਉਹਨੂੰ ਕਿਸ ਅਧਿਕਾਰੀ ਨੇ ਰਿਟਾਇਰ ਪੁਲਿਸ ਅਫਸਰਾਂ ਦੇ ਵਟਸਐਪ ਗਰੁੱਪ 'ਚ ਐਡ ਕੀਤਾ ਸੀ ਇਹ ਰਜਤ ਗਰੁੱਪ ਰਜਤ ਬਰਮਾ ਨਾਂ ਦਾ ਬੰਦਾ ਹੈ ਜਿਹੜਾ ਇਸ ਗਰੁੱਪ ਵਿੱਚ ਦਾਖਲ ਹੁੰਦਾ ਹੈ ਕਿਉਂ ਇਸ ਗਰੁੱਪ ਵਿੱਚ ਦਾਖਲ ਹੋ ਕੇ ਫਿਰ ਉਹ ਇਹਨਾਂ ਅਧਿਕਾਰੀਆਂ ਨੂੰ ਸਾਕਬਤ ਕੰਮ ਇਹਨਾਂ ਨੂੰ ਪਤਾ ਹੈ ਕਿ ਮੋਟੀ ਪੈਨਸ਼ਨ ਮਿਲਦੀ ਹੈ ਹੈਨਾ ਮੋਟਾ ਕੰਮ ਕਰਾ ਹੈ ਜਿਹੜੇ ਪਾਸੇ ਆਉਂਦੇ ਨੇ ਉਥੋਂ ਕਈ ਪਾਸਿਆਂ ਦਾ ਮਤਲਬ ਦੂਆ ਪੈਸਾ ਵੀ ਜੁੜਿਆ ਹੁੰਦਾ ਚਲੋ ਕਈ ਪਿੱਛੋਂ ਤਕੜੇ ਹੁੰਦੇ ਨੇ ਜਿਮੀਦਾਰੀ ਦੇ ਮਾਮਲਿਆਂ ਦੇ ਵਿੱਚ ਜ਼ਮੀਨਾਂ ਤਕੜੀਆਂ ਨੇ ਇਸ ਲਈ ਹੜਾ ਬਟਾਈ ਹੁੰਦਾ ਉਸ ਨੂੰ ਪੈਸੇ ਦਾ ਅੰਦਾਜ਼ਾ ਹੁੰਦਾ ਤੋ ਇਸ ਲਈ ਉਹ ਰਜਤ ਬਰਮਾ ਨੂੰ ਲੈ ਕੇ ਕੋਣ ਆਇਆ ਇੱਕ ਤਾਂ ਪੁਲਿਸ ਲਈ ਇਹ ਸਵਾਲ ਹੈ ਦੂਸਰਾ ਜਿਸੇ ਆ ਕੇ ਪੇਜ ਫਸ ਰਿਹਾ ਇਸ ਮਾਮਲੇ ਦਾ ਉਹ ਹੀ ਹੈ ਕਿ ਪੁਲਸ ਨੂੰ ਨਾ ਸਾਰੇ ਅਧਿਕਾਰੀਆਂ ਦੀ ਜਿਹੜੇ ਸਾਬਕਾ ਅਧਿਕਾਰੀ ਨਾ ਗਰੁੱਪਾਂ ਚ ਸ਼ਾਮਲ ਨੇ ਉਹਨਾਂ ਦੀ ਸੂਚੀ ਤਿਆਰ ਕਰਕੇ ਗਾਹੇ-ਬਗਾਏ ਉਹਨਾਂ ਤੱਕ ਪਹੁੰਚ ਕਰ ਰਹੀ ਹੈ ਫੋਨ ਤੇ ਕੋਈ ਅਧਿਕਾਰੀ ਬੋਲਣ ਲਈ ਤਿਆਰ ਨਹੀਂ ਕੋਈ ਸੱਚ ਦੱਸਣ ਲਈ ਤਿਆਰ ਨਹੀਂ ਪਰ ਜਦੋਂ ਕਈ ਅਧਿਕਾਰੀ ਮੁਲਾਕਾਤ ਕਰ ਲਈ ਜਾਂਦੇ ਨੇ ਸਾਬਕਾ ਅਧਿਕਾਰੀਆਂ ਨਾਲ ਤਾਂ ਉਹ ਜਵਾਨੀ ਕਈਆਂ ਨੇ ਗੱਲ ਸਾਂਝੀ ਕੀਤੀ ਆਪਣਾ ਦਰਦ ਬਿਆਨ ਕੀਤਾ ਕਿ ਹਾਂ ਗਲਵੜਤਾ ਹੋ ਗਈ ਜੀ ਸਾਡੇ ਨਾਲ। ਠੱਗੀ ਦਾ ਸ਼ਿਕਾਇਤ ਤਾਂ ਅਸੀਂ ਵੀ ਹੋ ਗਈ ਜੀ। ਇਹ ਇਹ ਸਵਾਲ ਹੈਗਾ ਕਿ ਇੱਕ ਨਹੀਂ ਕਈ ਇਹ ਮਤਲਬ ਅਮਰ ਸਿੰਘ ਚਾਹਲ ਹੈਗੀ। ਹੁਣ ਉਹ ਜਿੰਨਿਆਂ ਹੋਰਾਂ ਨਾਲ ਠੱਗੀ ਲੱਗੀ ਹੈ। ਉਸ ਮਾਮਲੇ ਦੇ ਵਿੱਚ ਸਮਝਣ ਵਾਲੀ ਗੱਲ ਹੈ ਕਿ ਉਹ ਠੱਗੀ ਕਿਹਦੇ ਕਿਹਦੇ ਨਾਲ ਲੱਗੀ ਤੇ ਉਹ ਸ਼ਿਕਾਇਤ ਕਿਉਂ ਨਹੀਂ ਦਿੰਦੇ। ਕੋਈ ਵੀ ਅਪੀਲ ਕਿਉਂ ਨਹੀਂ ਕਰਦੇ ਕਿਤੇ ਆ ਕੇ ਹੁਣ ਇਸ ਮਾਮਲੇ ਚ ਅਮਰ ਸਿੰਘ ਚਾਹਲ ਦੇ ਮਾਮਲੇ ਚ ਵੀ ਉਹ ਧਿਰ ਬਣ ਕੇ ਕਿਉਂ ਨਹੀਂ ਸਾਹਮਣੇ ਆਉਂਦੇ ਕਿਹੜਾ ਡਰ ਬਦਨਾਮੀ ਦਾ ਇਸ ਬਦਨਾਮੀ ਦਾ ਕਿਲਾ ਹੈ ਡਿਗ੍ਰੀ ਅਧਿਕਾਰੀ ਠਗੀ ਦਾ ਸ਼ਿਕਾਰ ਹੋਗੇ ਇਹ ਡਰ ਹੈ ਕਿ ਲੋਕ ਕੀ ਕਹਿਣਗੇ ਜਨਤਾ ਕੀ ਕਹੂਗੀ ਜਾਂ ਇਹ ਫਿਕਰ ਹੈ ਕਿ ਕੱਲ ਨੂੰ ਇਨਕੁਆਇਰੀ ਖੁੱਲ ਗਈ ਪੈਸਾ ਕਿੱਥੋਂ ਆਇਆ ਕਿੰਨਾ ਲਾਇਆ ਇੱਥੇ ਤਾਂ 8 ਕਰੋੜ ਦਾ ਮਸਲਾ ਹੋ ਸਕਦਾ ਕਿੰਨਾਂ ਦੇ 80 ਕਰੋੜ ਵੀ ਲਾਇਆ ਹੋਵੇ ਭਾਈ ਕੀ ਪਤਾ ਹੋਣੀ ਤਾਂ ਉਹ ਜਾਣ ਵਾਤਾ ਜਾਂ ਘਟ ਸੋ ਕੀ ਇਹ ਡਰ ਹੈ ਕਿ ਕੱਲ ਨੂੰ ਹਾਂ ED CBI ਕੋਈ ਇਨਕਮ ਟੈਕਸ ਸਹਾਜ ਕੋਈ ਵਿਭਾਗ ਨਾਲ ਪਿੱਛੇ ਪੈ ਜਵੇ ਕਾਹਦਾ ਡਰ ਪਰ ਪਟਿਆਲਾ ਤੋਂ ਮਿਲਈ ਜਾਣਕਾਰੀ ਅਨੁਸਾਰ ਕਈਆਂ ਦੇ ਨਾਮ ਇਹਦੇ ਵਿੱਚ ਸ਼ਾਮਲ ਨੇ ਜਿਨ੍ਹਾਂ ਨਾਲ ਠੱਗੀ ਭੱਜੀ ਹੈ ਪਰ ਉਹ ਸ਼ਿਕਾਇਤ ਕਰਨ ਦੇ ਲਈ ਤਰਬੰਦ ਦੇ ਲਈ ਅਜੇ ਤਿਆਰ ਨਹੀਂ ਸੁਣ ਦੇਖਦੇ ਹਾਂ ਇਹ ਜਾਂਚ ਕਿੱਥੇ ਜਾ ਕੇ ਰੁਕਦੀ ਹੈ ਤੇ ਕਿਵੇਂ ਰੁਕਦੀ ਹੈ ਕਿਹਦੇ ਤੱਕ ਆਉਂਦੀ ਹੈ ਦੂਸਰਾ ਪਹਿਲੂ ਸਾਬਕਾ ਡੀਆਈਜੀ ਹਰਚੰਦ ਸਿੰਘ ਪੁੱਲਰ ਅਚਰ ਸਿੰਘ ਪੁੱਲਰ ਸੀਬੀਏ ਦੇ ਪਕਰ ਚ ਆ ਜਾਂਦੇ ਨੇ ਈਡੀ ਵੀ ਇਨਕੁਆਰੀ ਖੋਲ ਲੈਂਦੀ ਹੈ ਵਿਜੀਲੈਂਸ ਵੀ ਫਾਈਲਾਂ ਚੱਕੀ ਫਿਰਦੀ ਹੈ ਅਚਰ ਸਿੰਘ ਪੁੱਲਰ ਅਦਾਲਤਾਂ ਦਾ ਰੁਕ ਕਰਦੇ ਨੇ ਕਦੇ ਹਾਈ ਕੋਰਟ ਜਾ ਕਦੇ ਸੁਪਰੀਮ ਕੋਰਟ ਤੱਕ ਜਾ ਖਾਤੇ ਕੁਝ ਖੁੱਲ ਜਾਂਦੇ ਨੇ ਪਰਿਵਾਰ ਲਈ ਰਾਹਤ ਮਿਲ ਜਾਂਦੀ ਹੈ ਪਰ ਉਹ ਕਦੇ ਕਹਿੰਦੇ ਨੇ ਜੀ ਐਫ ਆਈ ਆਰ ਰੱਦ ਹੋਣੀ ਚਾਹੀਦੀ ਹੈ ਜੀ ਇਹਦਾ ਦਾਇਰਾ ਗਲਤ ਸੀ ਜੀ ਹੈ ਇਹ ਚੰਡੀਗੜ੍ਹ ਤੇ ਖੇਤਰ ਤੋਂ ਜਿਹੜਾ ਪੰਜਾਬ ਦਾ ਖੇਤਰ ਹੈ ਜੀ ਤੱਕ ਏਦਾਂ ਬਿਨਾਂ ਸਰਕਾਰ ਦੀ ਮਨਜ਼ੂਰੀ ਤੋਂ ਕਾਰਵਾਈ ਨਹੀਂ ਕਰ ਸਕਦੀ ਜੀ ਹਾਂ ਫਿਰ ਉਹ ਸੁਪਰੀਮ ਕੋਰਟ ਚਲੇ ਜਾਂਦੇ ਨੇ ਜੀ ਕਿ ਜਮਾਨਤ ਦਿਓ ਜੀ ਮੈਨੂੰ ਤਾਂ ਸੁਪਰੀਮ ਕੋਰਟ ਗਰੰਟ ਮੋੜ ਦਿੰਦੀ ਆ ਕਿ ਅਸੀਂ ਤਾਂ ਨਹੀਂ ਵੀ ਸਿਵੇਲੇ ਕੰਮ 'ਤੇ ਤਖਲ ਦਿੰਦੇ ਉਹ ਕਾਨੂੰਨੀ ਤੌਰ ਤੇ ਪ੍ਰਕਿਰਿਆ ਚੱਲ ਰਹੀ ਆ ਠੀਕ ਹੈ ਤੇ ਹੁਣ ਉਹ ਸੀਬੀਏ ਦੀ ਅਦਾਲਤ ਤੇ ਆ ਰੁਖ ਕਰਦੇ ਨੇ ਕਿ ਜੀ ਇੱਥੇ ਹੀ ਮਰਜ਼ੀ ਲਾ ਦੇਣਾ ਮੈਨੂੰ ਇੱਥੇ ਹੀ ਬਣਦੀ ਉਹ ਪ੍ਰਕਿਰਿਆ ਇਹੀ ਹੁੰਦੀ ਆ ਕਿ ਪਹਿਲਾਂ ਤੁਸੀਂ ਜਿੱਥੇ ਟ੍ਰਾਇਲ ਆਇਆ ਜਿੱਥੇ ਕੇਸ ਹੈ ਉਤੇ ਜ਼ੀਰ ਦੇ ਵਿੱਚ ਅਰਜੀ ਲਾਓ ਜ਼ਮਾਨਤ ਦੀ ਜੇ ਨਹੀਂ ਮਿਲਦੀ ਫਿਰ ਉਪਰਨੀ ਅਦਾਲਤ ਤੇ ਜਾਓ ਹਾਂ ਹਾਈ ਕੋਰਟ ਫਿਰ ਅੱਗਾ ਨਹੀਂ ਗੱਲ ਤੁਸੀਂ ਸਿੱਧੇ ਡਾਇਰੈਕਟ ਜਾਣ ਦੀ ਕੋਸ਼ਿਸ਼ ਕਰਦੇ ਹੋ ਗੱਲ ਨਹੀਂ ਬਣੀ ਥੱਲੇ ਆ ਗਈ ਹੁਣ ਸੀਵੀ ਦੇ ਅਦਾਲਤ ਜਦੋਂ ਲਾਈ ਤਾਂ ਜਦੋਂ ਪਰ ਸੁਣਵਾਈ ਹੋਣੀ ਸੀ ਹੁਣ ਇਸ ਲਈ ਸੀਬੀਆਈ ਨੇ ਜਵਾਬ ਦਾਖਲ ਕਰਨ ਦੇ ਲਈ ਸਮਾਂ ਮੰਗ ਲਿਆ ਤੇ ਹੁਣ ਇਹ ਸੁਣਵਾਈ 2 ਜਨਵਰੀ ਤੇ ਹੋਣੀ ਹੈ ਮਤਲਬ 2 ਜਨਵਰੀ ਤੱਕ ਤਾਂ ਜ਼ਮਾਨਤ ਭੁੱਲ ਜਾਣਾ ਚਲੋ ਭੁੱਲਰ ਤੇ ਕਾਨੂੰਨੀ ਮਹਾਰਾ ਦਾ ਇਹ ਵੀ ਮੰਨਣਾ ਹੈ ਕਿ ਜਿਹੋ ਜਿਹੇ ਮਾਮਲੇ ਚਰਚਾ ਨੂੰ ਭੁੱਲਰ ਘਰੇ ਨੇ ਉਹ ਜਿਹੇ ਚ ਛੇਤੀ ਜ਼ਮਾਨਤ ਮਿਲਣ ਦੀ ਆਸ ਨਹੀਂ ਸੋ ਹੁਣ 2 ਤਰੀਕ ਤੱਕ ਸੀਬੀਆਈ ਆਪਣਾ ਕੀ ਜਵਾਬ ਦਾਖਲ ਕਰਦੀ ਆ ਉਹ ਕਿਵੇਂ ਇਹ ਸਾਬਤ ਕਰਦੀ ਆ ਕਿ ਨਹੀਂ ਜੀ ਜ਼ਮਾਨਤ ਜੇ ਦੇਤੀ ਤਾਂ ਕੀ ਕੀ ਪ੍ਰਭਾਵਿਤ ਹੋਊਗਾ ਜਾਂ ਜਿਸ ਤਰ੍ਹਾਂ ਤੇਜ਼ੀ ਫੜੀ ਸੀ ਸੀਬੀਆਈ ਨੇ ਕਾਰਵਾਈ ਪਾਉਣ ਦੇ ਲਈ ਛਾਪੇ ਮਾਰੀ ਜੀਆ ਲੈਂਡ ਮਾਫੀਆ ਵੀ ਆ ਜੀ ਅਪਰੋਪਰਟੀ ਡੀਲਰ ਵੀ ਨੇ ਜੀ ਆ ਸਾਬਕਾ ਅਧਿਕਾਰੀਆਂ ਦੇ ਨਾਮ ਵੀ ਮਿਲ ਗਏ ਜੀ ਆ ਕਈ ਹਾਂ ਤੰਤਰਜੰਤਰ ਦੇ ਆ ਜੁਡੀਸ਼ੀਅਲ ਖੇਤਰ ਦੇ ਨਾਮ ਵੀ ਨੇ ਜੀ ਆਹ ਕਈ ਰਾਜਨੀਤਿਕ ਮਜੂਦਾ ਤੇ ਸਾਬਕਾ ਨਾਮ ਵੀ ਨੇ ਅਧਿਕਾਰੀ ਮਜੂਦਾ ਸਾਬਕਾ ਵੀ ਨੇ ਜੀ ਡੈਰੀ ਮਿਲ ਗਈ ਜੀ ਪੰਨਾ ਮਿਲ ਗਿਆ ਜੀ ਚੈਟਿੰਗ ਮਿਲ ਗਈ ਜੀ ਮੈਂ ਆ ਸਾਰਾ ਕੁਝ ਮਿਲ ਗਿਆ ਜੀ ਲੋ ਜੀ ਕਈਆਂ ਦੇ ਬਰੰਟ ਨਿਕਲੇ ਖੜੇ ਕੁਝ ਨਹੀਂ ਹੋਇਆ ਸਭ ਸ਼ਾਂਤ ਹੋ ਗਿਆ ਨਾ ਹੁਣ ਵਿਜੀਲੈਂਸ ਕਿਤੇ ਲੱਭੇ ਨਾ ਈਡੀ ਜਿਹੜੇ ਕਾਗਜ਼ ਪੱਤਰ ਮੰਗਾਲੇ ਜੀ ਕੇਸ ਤਿਆਰ ਹੈ ਜੀ ਮਨੀ ਲਾਂਡਰੀ ਦਾ ਮਾਮਲਾ ਬਣ ਗਿਆ ਜੀ ਕਿਉਂਕਿ ਵਦੇਸ਼ਾਂ ਚ ਫਲੈਟ ਵੀ ਨੇ ਜੀ ਵਿਦੇਸ਼ਾਂ ਚ ਢਾਬੇ ਹੋਟਲ ਵੀ ਨੇ ਜੀ ਉਹ ਸਾਰਾ ਕੁਝ ਹੋ ਵੀ ਹੈ ਜੀ ਸ਼ਾਂਤੀ ਹੈ ਕੀ ਇਹ ਸੈਟਲਮੈਂਟ ਹੈ ਕੀ ਇਹ ਉੱਪਰੋਂ ਤਾਰਾਂ ਹਿੱਲੀਆਂ ਕਿ ਭਾਈ ਜੇ ਇਹ ਖਿੱਦੋ ਖਿਲਰੀ ਤਾਂ ਨੀਰਾ ਦਾ ਸਾਰੇ ਦਲਾਂ ਦੀ ਖਿਲਰ ਜਾਣਗੀਆਂ ਸਾਰਿਆਂ ਦੇ ਚਿਹਤੇ ਖਿਲਰ ਜਾਣਗੇ ਜਾਂ ਹਰਚਰਨ ਸਿੰਘ ਭੁੱਲਰ ਨਹੀਂ ਸੀ ਵੀ ਇਹਦੇ ਕੰਨ ਚ ਫੂਕ ਮਾਰਦੀ ਕਿ ਦੇਖਿਓ ਕਿਤੇ ਜੇ ਮੈਂ ਬਿਆਨ ਦੇਣ ਲੱਗਿਆ ਤੇ بڑے بڑے ਨਾਮ ਭੁੱਲਣਗੇ ਬڑے-ਬڑے ਰਾਜ ਖੁੱਲਣਗੇ ਇਸ ਲਈ ਭਾਈ ਜਿੱਥੇ ਮੇਰੇ ੱਤੇ ਠੱਪ ਕਰ ਲੋ ਕੀ ਇਸ ਤਰੀਕਾ ਕਰਦੀ ਕੋਈ ਗੱਲ ਚਲੋ ਇਹ ਤਾਂ ਹੁਣ ਵੱਧੀਆਂ ਗੱਲਾਂ ਆ ਕਿ ਸੀਬੀਆਈ ਮੱਠੀ ਕਿਉਂ ਪੈ ਗਈ ਈਡੀ ਚੁੱਪ ਕਿਉਂ ਕਰ ਗਈ ਵਿਜੀਲੈਂਸ ਨੇ ਪਿਟ ਕਿਉਂ ਕਰ ਲਈ ਪੰਜਾਬ ਸਰਕਾਰ ਇਸ ਨੂੰ ਆਪਣੀ ਨਾਕਾਮੀ ਦੇ ਉੱਤੇ ਗੱਲ ਕਰਨ ਲਈ ਕਿਉਂ ਤਿਆਰ ਨਹੀਂ ਕਿ ਤੁਹਾਡੇ ਅਧਿਕਾਰੀਆਂ ਦਾ ਕੀ ਹੈ ਉਹ ਕਹਿੰਦੇ ਜੀ ਅਸੀਂ ਭ੍ਰਸ਼ਟਾਚਾਰ ਮੁਕਤ ਪੰਜਾਬ ਬਣਾ ਰਹੇ ਹਾਂ ਪਰ ਜਮਾਨਤ ਜੇ ਮਿਲਣ ਦੀ ਆਸ ਨਹੀਂ ਸੋ ਸੀਵੇ ਦੇ ਅਦਾਲਤ ਚ ਲਾਈ ਪਟੀਸ਼ਨ ਉਸ ਦੇ ਉੱਤੇ ਹੁਣ 2 ਜਨਵਰੀ ਨੂੰ ਅਗਲੀ ਸੁਣਵਾਈ ਹੋਣੀ ਹੈ ਸੋ 2 ਜਨਵਰੀ ਤੱਕ ਤਾਂ ਕੋਈ ਜ਼ਮਾਨਤ ਦੀ ਆਸ ਨਹੀਂ ਉਸ ਦਿਨ ਤੋਂ ਬਾਅਦ ਦੇਖਣਾ ਕੀ ਹੋ ਪਾਵਰ ਕਾਮ ਦੇ ਵਿੱਚ ਨਵੇਂ ਤੋਂ ਨਵਾਂ ਮਾਮਲਾ ਉੱਪਰ ਦਾ ਜਾ ਰਿਹਾ ਹੈ ਇੱਕ ਪਾਸੇ ਪਾਵਰ ਕਾਮ ਦੀਆਂ ਜ਼ਮੀਨਾਂ ਵੇਚਣ ਦੇ ਨਾਂ ਦੇ ਉੱਤੇ ਪੰਜਾਬ ਸਰਕਾਰ ਬਜਿੱਦ ਹੈ ਤੇ ਉਹਦੇ ਲਈ ਆਪਣਾ ਬੰਦਾ ਲਾ ਕੇ ਵੀ ਕੰਮ ਕਰਾਉਣ ਦੀ ਕੋਸ਼ਿਸ਼ ਹੈ ਕਹਿੰਦੇ ਕਿ ਪਹਿਲਾਂ ਜਿਹੜੇ CMD ਸੀ ਉਹ ਕੰਮ ਕਰਨ ਲਈ ਤਿਆਰ ਨਹੀਂ ਸੀ ਜਿਹਾ ਫਿਰ ਆਪਣਾ ਬੰਦਾ ਲਿਆਓ ਉਹਦੇ ਆਉਂਦੀ ਤੀਜੀ ਫੜਲੀ ਤੇ ਇਧਰ ਵਿਰੋਧ ਵੀ ਸ਼ੁਰੂ ਹੋਇਆ ਇੱਕ ਪਾਸੇ ਜ਼ਮੀਨਾ ਬਚਾਉਣ ਦੀਆਂ ਲੜਾਈਆਂ ਲੜ ਰਹੀਆਂ ਇੰਜੀਨੀਅਰਿੰਗ ਐਸੋਸੀਏਸ਼ਨ ਤੇ ਹੋਰ ਮੁਲਾਜ਼ਮ ਜਥੇਬੰਦੀਆਂ ਖਾਸ ਕਰਕੇ ਪਾਵਰਕਾਮ ਨਾਲ ਸੰਬੰਧਿਤ ਮੁਲਾਜ਼ਮ ਦੂਸਰੇ ਪਾਸੇ ਹੁਣ CMD ਨੂੰ ਲੈ ਕੇ ਸਵਾਲ ਖੜਾਉਂਗੇ ਕਹਿੰਦੇ ਜੀ ਕਿ ਪੰਜਾਬ ਸਟੇਟ ਜਿਹੜਾ ਇਲੈਕਟ੍ਰਿਸਿਟੀ ਬੋਰਡ ਪਹਿਲਾਂ PSCB ਸੀਗਾ ਫਿਰ PS PCL ਬਣ ਗਿਆ Powercom Corporation ਬਣ ਗਈ ਉਹ ਮਤਲਬ ਹੈਨਾ ਉਸ ਦੇ ਵਿੱਚ ਜਿਹੜੇ CMD ਦੀ ਯੋਗਤਾ ਉਸ ਨੂੰ ਲਗਾਤਾਰ ਸ਼ਾਮ ਗਿਆ ਜਾ ਰਿਹਾ ਇੱਕ ਵਾਰ ਤਾਂ ਮਤਲਬ ਇਹ ਆ ਗਿਆ ਕਿ ਅਸੀਂ ਚੀਫ ਸੈਕਟਰੀ ਰੈਂਕ ਦੇ ਅਧਿਕਾਰੀ ਲਾਉਣੇ ਸ਼ੁਰੂ ਕਰ ਲਏ ਹੁਣ ਉਹਦੇ ਲਈ ਸੈਕਟਰੀ ਦਾ ਵੀ ਰੈਂਕ ਮਨਜ਼ੂਰ ਹੈ ਮਤਲਬ ਇਸ ਸਿਧਿ ਤੱਕ ਆ ਗਏ ਕਿ ਸੈਕਟਰੀ ਵੀ ਚੱਲ ਜੂਗਾ ਜੀ ਹੁਣ ਉਹ ਜਦੋਂ ਛੇੜਖਾਨੀ ਕੀਤੀ ਉਹ ਇਸ ਤਰੀਕਾ ਕਰ ਲਈ ਕੀਤੀ ਕਿ ਆਪਾਂ ਆਪਣਾ ਬੰਦਾ ਜਿਹੜਾ ਲਾਇਆ ਉਹਨੂੰ ਜਸਟੀਫਾਈ ਕਰਨਾ ਕਿ ਜਦੋਂ ਜਿਹੜਾ ਮੌਜੂਦਾ ਸੀਐਮਡੀ ਲੱਗਿਆ ਉਹਦਾ ਵਿਰੋਧ ਹੋਇਆ ਕਿ ਉਹ ਯੋਗਤਾ ਨਹੀਂ ਪੂਰੀ ਕਰਦਾ ਏਸ ਦੀ ਬਜਾਏ ਕਿ ਉਹਦੀ ਯੋਗਤਾ ਪੂਰੀ ਕਰਾਈ ਜਾਵੇ ਜਾਂ ਯੋਗਤਾ ਯੋਗ ਬੰਦਾ ਲਿਆਂਦਾ ਜਾਵੇ ਉਹ ਯੋਗਤਾ ਦਾ ਅਪਦਰ ਹੀ ਘਟਾਤਾ ਕਿ ਇਹੀ ਬਠ ਰੱਖਣਾ ਕਮਾਲ ਹੈ ਜਨਾਬ ਇਹ ਨੁਕਤੇ ਕੇਜਰੀਵਾਲ ਤੋਂ ਉਹਦੀ ਟੀਮ ਤੋਂ ਵਧੀਆ ਕੋਈ ਨਹੀਂ ਜਾਣਦਾ ਕਿ ਕਿਵੇਂ ਆਪਣੇ ਬੰਦਿਆਂ ਨੂੰ ਖੁਸ਼ ਕਰਨ ਲਈ ਉਹਨਾਂ ਥਾਂਾਂ ਤੋਂ ਵੀ ਬਿਠਾ ਦੋ ਜਿਹਦੇ ਉਹ ਕਾਬਲ ਨਹੀਂ ਤੇ ਬਿਠਾਤਾ ਹੁਣ ਜਦੋਂ ਉਹ ਬਠਾਤਾ ਤੇ ਬ੍ਰਗਰਾਂ ਤਾਂ ਆਪਣੀ ਸਾਹਮਣੇ ਨਾਲ ਕੰਮ ਕਰੂਗਾ ਭਾਈ ਮਨੂੰ ਤਾਂ ਪੰਜਾਬ ਸਰਕਾਰ ਕੰਦੀ ਜਮੀਨਾਂ ਦੀ ਨਿਸ਼ਾਨਦੇਹੀ ਕਰਾ ਰਹੀ ਆ ਤੇ ਉਹਦੇ ਵਿੱਚ ਇੰਜੀਨੀਅਰਿੰਗ ਜਿਹੜੇ ਐਸੋਸੀਏਸ਼ਨ ਦੇ ਮੁਖੀ ਨੇ ਉਹਨਾਂ ਦੇ ਪ੍ਰਧਾਨ ਨੇ ਸੈਕਟਰੀ ਨੇ ਕੈਸ਼ੀਅਰ ਨੇ ਉਹ ਜਦੋਂ ਇਹਦੇ ਤੇ ਅਗਵਾਈ ਕਰਦੇ ਨੇ ਲੜਾਈ ਲੜਦੇ ਨੇ ਤਾਂ ਫਿਰ ਰਾਤੋ ਰਾਤ ਉਹਨਾਂ ਦੀਆਂ ਬਦਲੀਆਂ ਵੀ ਹੋ ਜਾਂਦੀਆਂ ਨੇ ਫਟੋ ਜੀ ਕਿਸੇ ਨੂੰ ਕਹਤੇ ਕਿ ਕਿਸ ਨੂੰ ਕਿਤੇ ਬਦਲੀ ਕਰ ਦੋ ਤਾਂ ਕਿ ਪਹਿ ਰੂ ਨਾ ਕਰ ਸਕਣ ਪਰ ਇਹਦੇ باوجود ਵੀ ਐਸੋਸੀਏਸ਼ਨ ਲੜਾਈ ਲੜ ਰਹੀ ਆ ਹੁਣ ਇੱਕ ਪਾਸੇ ਤਾਂ सीएमडी ਦੇ ਯੋਗਤਾ ਨੂੰ ਲੈ ਕੇ ਲੜਾਈਬੜ ਦਿੱਤੀ ਗਈ ਆ ਇਹ ਤਰੀਕਾ ਕਰ ਸਹੀ ਨਹੀਂਗਾ ਇਸ ਨੂੰ ਲੈ ਕੇ ਐਸੋਸੀਏਸ਼ਨ ਨੇ ਪੰਜਾਬ ਦੇ ਮੁੱਖ ਮੰਤਰੀ ਨੂੰ ਚਿੱਠੀ ਵੀ ਲਿਖੀ ਆ ਲੰਬੇ ਸਮੇਂ ਤੋਂ ਜ਼ਮੀਨਾਂ ਦੇ ਮਾਮਲੇ ਤੇ ਲੜਾਈ ਲੜ ਰਹੇ ਨੇ ਕਿਉਂਕਿ ਕਦੇ ਤਾਂ ਇਹ ਪਟਿਆਲਾ ਦੀ ਜ਼ਮੀਨ ਆਪਾਂ ਲਗਾਤਾਰ ਦੀ ਗੱਲ ਕਰਦੇ ਆ ਨਿਸ਼ਾਨਦੇਹੀ ਕੀਤੀ ਇਹਨਾਂ ਨੇ ਫਿਰ ਲੁਧਿਆਣਾ ਦੀ ਜ਼ਮੀਨ ਇਹਨਾਂ ਨੇ ਨਿਸ਼ਾਨਦੇਹੀ ਕੀਤੀ ਫਿਰ ਬਠਿੰਡਾ ਥਰਮਲ ਪਲਾਂਟ ਵਾਲੀ ਜ਼ਮੀਨ ਆ ਜ਼ਮੀਨਾਂ ਮਾਮਲੇ 'ਚ ਤਾਂ ਬਈ ਪ੍ਰਾਪਰਟੀ ਡਿਵਿਜ਼ਨ ਨੂੰ ਵੀ ਮਾਤ ਪਾਉਂਦੀ ਆ ਸਾਡੀ ਸਰਕਾਰਾਂ ਕਿੱਥੇ ਜ਼ਮੀਨ ਸੁੰਘ ਲੈਣ ਜਦੇ ਕਾਗਜ਼ ਪੱਤਰ ਕੱਢ ਕੇ ਆ ਜਾਂਦੇ ਆ ਕਰ ਲਓ ਭਾਈ ਤੁਹਾਤੋਂ ਵੱਡੇ ਕਾਰੋਬਾਰੀ ਜ਼ਮੀਨਾਂ ਦੇ ਕਾਗਜ਼ ਲੈ ਜਾਣ ਨੂੰ ਫਿਰਦੇ ਆ ਜਿੱਦਣੋਂ ਕਾਗਜ਼ ਦਿੱਲੀ ਖਿਲਗੇ ਫਿਰ ਤੁਤੋਈ ਵੀ ਨਹੀਂ ਹੋਣਾ ਤੁਸੀਂ ਉਹਦਾ ਵਿਰੋਧ ਇਸ ਲਈ ਨਹੀਂ ਕਰਦੇ ਕਿਉਂਕਿ ਉਸੇ ਰਾਹ ਤੇ ਤੁਸੀਂ ਪਏ ਹੋ ਪਹਿਲਾਂ ਮਹਾਰੀ ਦੀ ਮੰਡੀ ਤੇਤੀ ਜੀ ਬਾਇਆ ਗਵਾਂਡਾ ਦਿੱਲੀ ਵਾਲਿਆਂ ਨੂੰ ਫਿਰ ਪਟਿਆਲੇ 'ਚ ਨਿਸ਼ਾਨਦੇਹੀ ਕੀਤੀ ਤੁਸੀਂ ਕੇ ਜੀਆ ਪਾਵਰ ਕਾਮ ਦਾ ਖੇਡ ਵਾਲੇ ਖੇਤਰ ਦੇ ਵਿੱਚ ਜੀ ਆ ਫਲੈਟਾਂ ਵਾਲੇ ਖੇਤਰ ਦੇ ਵਿੱਚ ਜੀ ਆ ਇੱਥੇ ਥਾਂ ਪਈ ਆ ਜੀ ਆ ਕਈ ਨੰਬਰ ਫਟ ਕੋਲ ਪਈ ਆ ਜੀ ਵੇਚ ਦਿਓ ਫੇ ਲੁਧਿਆਣਾ ਚ ਕਰੋੜਾਂ ਦੀਆਂ ਪਾਵਰ ਕੌਮ ਦੀਆਂ ਜ਼ਮੀਨਾਂ ਉਸ ਦੀ ਨਿਸ਼ਾਨਦੇਹੀ ਕੀਤੀ ਤੇ ਵੇਚਣੀ ਆ ਫੇ ਉੱਥੇ ਦਾ ਥਰਮਲ ਪਲਾਂਟ ਵਾਲੀ ਜ਼ਮੀਨ ਕੱਢ ਲਈਏ ਤੁਸੀਂ ਇੱਥੋਂ ਪਹਿਲਾਂ ਤੁਸੀਂ ਪਿੰਡਾਂ ਦੀਆਂ ਸ਼ਾਮ ਲਾਟਾਂ ਤੱਕ ਨੂੰ ਪਈ ਤੁਸੀਂ ਗੈਸਟ ਹਾਊਸ ਰੈਸਟ ਹਾਊਸ ਤੱਕ ਨੂੰ ਗਹਿਣੇ ਰੱਖਣ ਨੂੰ ਪਈ ਸੋ ਹਰ ਹਿੱਲੇ ਜਿੱਥੇ ਜ਼ਮੀਨ ਮਿਲੇ ਕਿਵੇਂ ਉਹਦਾ ਸੌਦਾ ਕਰਨਾ ਹੈ ਹੈਨਾ ਉਹ ਪਹਿਲਾਂ ਤੁਸੀਂ ਸਕੀਮ ਲਿਆਏ ਸੀ ਲੋਕ ਉਹਦੀ ਲੈਂਡ ਪੁਲੀ ਵਾਲੀ ਸਕੀਮ ਤੇ ਲੜੇ ਤਾਂ ਉਹਨਾਂ ਨੇ ਕੁਝ ਖੇਤ ਖਲਿਆਣ ਬਚਾਏ ਤੇ ਹੁਣ ਤਾਂ ਸਾਰਾ ਮਾਲ ਰਿਕਾਰਡ ਹੀ ਕੇਂਦਰ ਲੈ ਜਾਣ ਨੂੰ ਫਿਰਦਾ ਜਨਾਬ ਤੁਸੀਂ ਉੱਥੇ ਪਹਿਰੇਦਾਰੀ ਕਰ ਹੀ ਨਹੀਂ ਸਕਦੇ ਤੁਸੀਂ ਆਪਣੇ ਸਿਸਟਮ ਨੂੰ ਇੰਨਾ ਕਮਜ਼ੋਰ ਕਰ ਰਹੇ ਹੋ ਜਿਸ ਦੀ ਉਦਾਹਰਨ ਹੈ ਪਾਵਰ ਕਾਮ ਦੇ ਵਿੱਚ ਸੀਐਮਡੀ ਦਾ ਅਹੁਦਾ ਕਿ ਤੁਸੀਂ ਇੰਨਾ ਕਮਜ਼ੋਰ ਕਰ ਰਹੇ ਹੋ ਕਿ ਜਿਹੜਾ ਆਵੇ ਉਹ ਇਸ ਸਿਸਟਮ 'ਚ ਗਲੀ ਕਰ ਸਕੇ ਉਹ ਇਸ ਸਿਸਟਮ 'ਚ ਮੋਰੀ ਕਰ ਸਕੇ ਉਹ ਇਸ ਸਿਸਟਮ ਨੂੰ ਆਪਣੇ ਢੰਗ ਨਾਲ ਲੁੱਟ ਖਸੁੱਟ ਸਕੇ ਵੇਦੀ ਪਹਿਲ ਕਦਮ ਤੁਸੀਂ ਕਰਤੀ ਸੋ ਇਸ ਲਈ ਇਹ ਚੁਣੌਤੀ ਸਾਡੇ ਮੂਰੇ ਆ ਖੜੀ ਹੋਈ ਹੈ ਸੋ ਦੇਖਦੇ ਹਾਂ ਜੀ ਇਹ ਬਦਲੀਆਂ ਨਾਲ ਇਹ ਉਹਨਾਂ ਦੇ ਉੱਤੇ ਕਾਰਵਾਈ ਕਰਕੇ ਕੀ ਇਸ ਦੇ ਉੱਤੇ ਰੋਕ ਪਾਉਣਗੇ ਸਰਕਾਰ ਜਾਂ ਐਸੋਸੀਏਸ਼ਨਾਂ ਇਸ ਨੂੰ ਲੋਕ ਮੁੱਦਾ ਬਣਾ ਪਾਉਣਗੀਆਂ ਹੈ ਵਿਭਾਗੀ ਤੋਂ ਬਾਹਰ ਕੱਢ ਕੇ ਲੋਕਾਂ ਨੂੰ ਨਾਲ ਜੋੜ ਪਾਉਣਗੀਆਂ ਕਿਉਂਕਿ ਇਹਦੇ ਨਾਲ ਬਿਜਲੀ ਜਿਹੜਾ ਕੇਂਦਰੀਕਰਨ ਵਾਲਾ ਫਾਰਮੂਲਾ ਬਿਜਲੀ ਸੋਧ ਬਿਲਾਵ ਹਾਲਾ ਵਾਲਾ ਉਹ ਵੀ ਵੱਡਾ ਖੜਾ ਹੈ ਇਹ ਜਿੱਦੀ ਮਾਰ ਆਮ ਲੋਕਾਂ ਤੇ ਕਿਸਾਨਾਂ ਤੇ ਸਾਰਿਆਂ ਤੇ ਪੈਣੀ ਹੈ ਉਹ ਵੀ ਲੜਾਈ ਸਾਡੇ ਪੂਰੇ ਖੜੀ ਹੈ ਸੋ ਇਸ ਲਈ ਚੁਣੌਤੀਆਂ ਬਹੁਤ ਨੇ ਚਲੋ ਇਹ ਜਿੱਥੇ ਮਾਮਲਾ ਹੈ ਉਥੇ ਇੱਕ ਪਹਿਲੂ ਅੱਜ ਚੰਗਾ ਵੀ ਹੈ ਕਿ ਉਹਦੇ ਉੱਤੇ ਗੱਲ ਕਰੀਏ ਆਪਾਂ ਉਹ ਚੰਗਾ ਪਹਿਲੂ ਇਹ ਹੈ ਕਿ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਹੈ ਕਿ ਪੰਜਾਬ ਦੇ ਵਿੱਚ ਸਰਕਾਰੀ ਸਕੂਲਾਂ ਦੇ ਵਿੱਚ ਜਦੋਂ ਜਵਾਕ ਆਪਣੀ ਮਾਂ ਬੋਲੀ ਤੋਂ ਬਿਨਾਂ ਕਿਸੇ ਹੋਰ ਬੋਲੀ ਮਤਲਬ ਭਾਸ਼ਾ ਦੀ ਕੋਈ ਸਿੱਖਿਆ ਲਵੇ ਚਾਹੇ ਅੰਗਰੇਜ਼ੀ ਹੋਵੇ ਚਾਹੇ ਹਿੰਦੀ ਹੋਵੇ ਚਾਹੇ ਸੰਸਕ੍ਰਿਤ ਹੋਵੇ ਚਾਹੇ ਉਰਦੂ ਹੋਵੇ ਜੇ ਹੋਰ ਕਿਸੇ ਭਾਸ਼ਾ ਦੀ ਸਿੱਖਿਆ ਲਵੇ ਤਾਂ ਉਹਦੇ ਵਿੱਚ ਇੱਕ ਪੰਨਾ ਉਹਦੀ ਆਪਣੀ ਮਾਂ ਬੋਲੀ ਦੇ 35 ਅੱਖਰਾਂ ਦਾ ਹੋਣਾ ਜ਼ਰੂਰੀ ਹੈ ਚਿਕਾ ਕਦਮ ਹੈ ਸਵਤਯੋਗ ਕਦਮ ਕਿ ਪੰਜਾਬ ਸਕੂਲ ਸਿੱਖਿਆ ਬੋਰਡ ਦਾ ਇਹ ਫੈਸਲਾ ਕਿ ਜੀ ਜਵਾਕ ਬਚਪਨ ਤੋਂ ਲੈ ਕੇ 12ਵੀਂ ਤੱਕ ਜਦੋਂ ਸਰਕਾਰੀ ਸਕੂਲ 'ਚ ਪੜ੍ਹੇ ਜਾਂ ਪ੍ਰਾਈਵੇਟ ਸਕੂਲ ਚ ਪੜੇ ਜਾਂ ਮਾਨਤਾ ਪ੍ਰਾਪਤ ਸਕੂਲ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਸਕੂਲ ਚ ਪੜੇ ਤਾਂ ਪੰਜਾਬੀ ਵਿਸ਼ੇ ਨੂੰ ਤਾਂ ਪੰਜਾਬੀ ਚ ਪੜ੍ਹਾਈ ਪੜੇ ਉੱਥੇ ਤਾਂ ਉਹ ਊੜਾੜਾ ਪੰਤੀ ਅੱਖਰ ਟੁੱਟਵੇਂ ਅੱਖਰ ਹੈ ਨਾ ਸ਼ਬਦ ਜੋੜ ਹੈ ਨਾ ਉਹ ਸਾਰਾ ਕੁਝ ਪੜ੍ਹੇ ਤੇ ਉਸ ਤੋਂ ਬਾਅਦ ਉਹ ਫਿਰ ਲੇਖ ਕਹਾਣੀਆਂ ਇਵਾਰਤ ਸਾਰਾ ਕੁਝ ਪੜ੍ਹਨ ਦਾ ਕਾਵਨ ਪੜ੍ਹੇ ਉੱਥੇ ਤਾਂ ਠੀਕ ਹੈ ਉਹ ਕਹਿੰਦੇ ਕਿ ਤੋ ਬਿਨਾਂ ਜਿਉਂ ਅੰਗਰੇਜ਼ੀ ਵਿਸ਼ਾ ਪੜ੍ਹਦਾ ਜੋ ਹਿੰਦੀ ਵਿਸ਼ਾ ਪੜ੍ਹਦਾ ਉਹਦੇ ਵਿੱਚ ਵੀ ਉਹਦੀ ਆਪਣੀ ਮਾਂ ਬੋਲੀ ਦੀ ਵਰਣਮਾਲਾ ਦਾ 35 ਅੱਖਰਾਂ ਦਾ ਊੜੇ ਆੜੇ ਦਾ ਇੱਕ ਪੰਨਾ ਹੋਣਾ ਲਾਜ਼ਮੀ ਹੈ। ਇਹ ਨਿਯਮ ਲਾਗੂ ਹੋਣ ਜਾ ਰਿਹਾ ਜੀ। ਚੰਗੀ ਗੱਲ ਹੈ। ਜਿੱਥੇ ਇਹ ਪਹਿਲੂ ਸਵਖਤਜੋਗ ਹੈ ਉੱਥੇ ਪੰਜਾਬ ਸਰਕਾਰ ਨੂੰ ਥੋੜਾ ਜਿਹਾ ਦੋ ਤਿੰਨ ਪਹਿਲੂਆਂ ਤੇ ਗੌਰ ਕਰਨ ਦੀ ਲੋੜ ਹੈ ਕਿ ਇੱਕ ਤਾਂ ਸਕੂਲਾਂ ਦੇ ਵਿੱਚ ਅਧਿਆਪਕਾਂ ਦੀ ਕਮੀ ਬਹੁਤ ਹੈ। ਅਜੇ ਵੀ ਇੱਕ ਇੱਕ ਮਾਸਟਰ ਦੇ ਸਾਰੇ ਸਕੂਲ ਚੱਲਦੇ ਨੇ ਤੇ ਆ ਬਲਾਕ ਸੰਧ ਜਿਲ੍ਹਾ ਪ੍ਰੀਸ਼ਚਾਣਾ ਦੀਆਂ ਡਿਊਟੀਆਂ ਲਾਤੀਆਂ ਸਕੂਲਾਂ ਨੂੰ ਤਾਲੇ ਲਾਕੇ ਸੋ ਇਸ ਲਈ ਕਿ ਤਾਂ ਕਲਾਸ ਵਿੱਚ ਜੇ ਇੱਕ ਸਕੂਲ ਇੱਕ ਮਤਲਬ 5 5ਵੀਂ ਕਲਾਸ ਤੱਕ ਹੈ 7ਵੀਂ 8ਵੀਂ ਕਲਾਸ ਤੱਕ ਸਕੂਲ ਹੈ ਤੇ ਇੱਕ ਮਾਸਟਰ ਹੈ ਉਹ ਦੱਸੋ ਕਿਵੇਂ ਜਵਾਬਾਂ ਨੂੰ ਟੈਕਲ ਕਰੂਗਾ ਤੇ ਇੱਕੋ ਸਮੇਂ ਕਿਵੇਂ ਪੜ੍ਹਾਊਗਾ ਤੇ ਧਿਆਨ ਕਿਵੇਂ ਬਣੂਗਾ ਇਹ ਬਹੁਤ ਵੱਡੀਆਂ ਚੁਣੌਤੀਆਂ ਨੇ ਇਸ ਲਈ ਕਿ ਤਾਂ ਕਮੀ ਅਧਿਆਪਕਾਂ ਦੀ ਦੂਰ ਕਰਨ ਦੀ ਲੋੜ ਹੈ ਦੂਜਾ ਇਸ ਨਾਲੋਂ ਵੀ ਅਹਿਮ ਪਹਿਲੂ ਕਿ ਭਗਵੰਤ ਮਾਨ ਜੀ ਤੁਸੀਂ ਖੁਦ ਕਹਿੰਦੇ ਹੁੰਦੇ ਸੀ ਕਿ ਮੈਂ ਮਾਸਟਰ ਦਾ ਮੁੰਡਾ ਹਾਂ ਮੈਨੂੰ ਪਤਾ ਹੈ ਮਾਸਟਰਾਂ ਦੀ ਜਦੋਂ ਪੜ੍ਹਾਈ ਤੋਂ ਬਿਨਾਂ ਹੋਰ ਡਿਊਟੀਆਂ ਲੱਗ ਜਾਂਦੀਆਂ ਸਾਡੀ ਸਰਕਾਰ ਦੇ ਟਾਈਮ ਨਹੀਂ ਲੱਗੂਗੀ ਸਭ ਤੋਂ ਵੱਧ ਥੋੜੀ ਸਰਕਾਰ ਤੇ ਲੱਗ ਰਹੀ ਹੈ ਪਹਿਲੇ ਵੀ ਲਾਉਂਦੇ ਸੀ ਤੁਸੀਂ ਉਹਨਾਂ ਦਾ ਵੀ ਚੰਨ ਛੜਨ ਤੇ ਬੱਸਾਂ ਚੜਾਉਣ ਚ ਆਪਣੀਆਂ ਰੈਲੀਆਂ ਚ ਬੱਸਾਂ ਚੜਾਉਣ ਲਈ ਵੀ ਮਾਸਟਰਾਂ ਦੀ ਡਿਊਟੀਆਂ ਲਾਉਣ ਲੱਗ ਪਏ। ਸੋ ਇਸ ਲਈ ਦੂਸਰਾ ਇਹ ਤੁਛਟਕਾਰਾ ਜ਼ਰੂਰ ਮਾਸਟਰਾਂ ਨੂੰ ਦੋ। ਤੀਜਾ ਜਿਹੜਾ ਹੋਰ ਇੱਕ ਅਹਿਮ ਪਹਿਲੂ ਹੈ ਤੇ ਵਿੱਚ ਉਹ ਹੈ ਜੀ ਤਿੰਨ ਭਾਸ਼ਾਈ ਫਾਰਮੂਲਾ। ਜੂਏ ਨੋ ਦਾ ਸਰਵੇਖਣਦਾ ਹੈ ਕਿ ਜਦੋਂ ਜਵਾਕ ਮੋਢਲੀ ਸਿੱਖਿਆ ਪ੍ਰਾਇਮਰੀ ਦੀ ਸਿੱਖਿਆ ਆਪਣੀ ਮਾਂ ਬੋਲੀ ਚ ਲੈਂਦਾ ਹੈ ਤਾਂ ਉਹ ਬਾਤ ਦੇ ਵਿੱਚੋਂ ਹੋਰ ਭਾਸ਼ਾਵਾਂ ਸਿੱਖਣ 'ਚ ਨੁਪੂਣ ਹੋ ਜਾਂਦਾ ਪਰ ਤੁਸੀਂ ਜਦੋਂ ਜੰਮ ਦੇ ਜਵਾਕ ਦੇ ਉੱਤੇ ਪਹਿਲੀ ਕੱਚੀ ਪੱਕੀ ਦੂਜੀ ਤੋਂ ਹੀ ਤੁਸੀਂ ਉਹਦੇ ਉੱਤੇ ਪੰਜਾਬੀ ਦੇ ਨਾਲੇ ਹਿੰਦੀ ਨਰੇਜੀ ਥੋਪ ਦਿੰਨੇ ਹੋ ਤਾਂ ਕਿਸੇ ਵੀ ਭਾਸ਼ਾ ਦਾ ਮਾਹਰ ਨਹੀਂ ਬਣਦਾ ਨਾ ਆਪਣੀ ਮਾਂ ਬੋਲੀ ਦਾ ਨਾ ਦੂਜੀਆਂ ਭਾਸ਼ਾਵਾਂ ਦਾ ਇਸ ਲਈ ਘੱਟੋ-ਘੱਟ 5ਵੀਂ ਤੱਕ ਤਾਂ ਕੱਲੀ ਆਪਣੀ ਮਾਂ ਬੋਲੀ ਸਾਰੀ ਸਿੱਖਿਆ ਰੱਖੋ ਮੈਂ ਕੱਲੇ ਵਿਸ਼ੇ ਦੀ ਗੱਲ ਨਹੀਂ ਕਰ ਰਿਹਾ ਮੈਂ ਮਾਧਿਅਮ ਦੀ ਵੀ ਗੱਲ ਕਰ ਰਿਹਾ ਕਿ ਪੜ੍ਹਾਈ ਦਾ ਮਾਧਿਅਮ 5ਵੀਂ ਤੱਕ ਤਾਂ ਸਮੁੱਚਾ ਆਪਣੀ ਵਿਸ਼ੇ ਚ ਹੋਵੇ ਉਸ ਤੋਂ ਬਾਅਦ ਛੇਵੀਂ ਤੋਂ ਬਾਅਦ ਫਿਰ ਜਿਵੇਂ ਸਾਡੇ ਸਮਿਆਂ ਚ ਅੰਗਰੇਜ਼ੀ ਲੱਗਦੀ ਸੀ ਲੱਗੇ ਅੱਠਵੀਂ ਤੋਂ ਬਾਅਦ ਹਿੰਦੀ ਲਾਉਣੀ ਆ ਲਾਓ ਫਿਰ ਉਸ ਤਰੀਕਾ ਕਰਨਾ ਚੱਲੋ ਜਾਂ ਛੇਵੀਂ ਤੇ ਹਿੰਦੀ ਲਾਉਣੀ ਆ ਲਾ ਲਓ ਅੱਠਵੀਂ ਤੇ ਅੰਗਰੇਜ਼ੀ ਲਾਉਣੀ ਆ ਲਾ ਲਓ ਪਰ ਜੰਮ ਦੇ ਜਮਾਤ ਤੇ ਜਦੋਂ ਤਿੰਨ ਭਾਸ਼ਾ ਹੀ ਥੋਪ ਦਿੰਦੇ ਹੋ ਤਾਂ ਉਹ ਕਿਸੇ ਬਾਸ਼ਾ ਦਾ ਮਾਹਰ ਨਹੀਂ ਹੁੰਦਾ ਇਸ ਲਈ ਇਸ ਨੁਕਤੇ ਤੇ ਵੀ ਕੰਮ ਕਰਨ ਦੀ ਲੋੜ ਹੈ ਦੂਸਰਾ ਚਿੰਤਾ ਇਹਦੇ ਵਿੱਚ ਇਹ ਵੀ ਹੈਗੀ ਕਿ ਆ ਸਰਵੇ ਪਿਛਲੇ ਦਿਨਾਂ ਚ ਆਪਾਂ ਚਰਚਾ ਵੀ ਕੀਤੀ ਸੀ ਕਿ ਤੀਜੀ ਜਮਾਤ ਤੱਕ ਦੇ 15% ਦੀ ਜਵਾਬਕ ਸਿਰਫ ਮਤਲਬ ਕਿ ਊੜਾ ਵਾਲਾ ਹੀ ਪੜ੍ਹ ਪਾਉਂਦੇ ਨੇ ਸ਼ਬਦ ਜੋੜ ਨਹੀਂ ਪੜ੍ਹ ਪਾਉਂਦੇ ਤੀਜੀ ਜਮਾਤ ਦੇ ਵਿਦਿਆਰਥੀ ਤੀਜੀ ਜਮਾਤ ਦੇ ਵਿੱਚ 4.6% ਵਿਦਿਆਰਥੀ ਤੋਂ ਉਹ ਨੇ ਜਿਹੜੇ ਊੜਾ ਵਾਲਾ ਵੀ ਨਹੀਂ ਪੜ੍ਹ ਪਾਉਂਦੇ 28% ਵਿਦਿਆਰਥੀ ਉਹ ਨੇ ਜਿਹੜੇ ਮਤਲਬ ਕਿ ਪਹਿਲੀ ਜਮਾਤ ਵਾਲਾ ਸਿਲੇਬਸ ਪੜ੍ਹ ਪਾਉਂਦੇ ਨੇ ਤੀਜੀ ਜਮਾਤ ਚ ਆ ਕੇ ਤੀਜੀ ਜਮਾਤ ਚ ਆ ਕੇ 28% ਵਿਦਿਆਰਥੀ ਹੈ ਜਿਹਨੇ ਜਿਹੜਾ ਪਹਿਲੀ ਜਮਾਤ ਵਾਲਾ ਸਿਲੇਬਸ ਹੀ ਪੜ੍ਹ ਪਾਉਂਦੇ ਨੇ ਇਹ ਸਥਿਤੀ ਹੈ ਤੀਜੀ ਤੋਂ ਲੈ ਕੇ 8ਵੀਂ ਜਮਾਤ ਤੱਕ 47% ਦੀ ਵਿਦਿਆਰਥੀ ਨੇ ਜਿਹੜੇ ਜਿਹੜੇ ਪੂਰਾ ਪਾਠ ਪੜ ਲੈਂਦੇ ਨੇ ਕਹਾਣੀ ਪੜ ਲੈਂਦੇ ਨੇ ਇਬਾਰਤ ਪੜ ਲੈਂਦੇ ਨੇ ਅਖਬਾਰ ਪੜ ਲੈਂਦੇ ਨੇ ਮਤਲਬ ਤੀਜੀ ਤੋਂ 8ਵੀਂ ਜਮਾਤ ਤੱਕ 100 ਵਿੱਚੋਂ 47 ਜਵਾਕ 50% ਦੀ ਵੀ ਨਹੀਂ ਹੈਗੇ ਜਿਹੜੇ ਇਹ ਸਾਰੀ ਪ੍ਰਕਿਰਿਆ ਚੋਂ ਸਹੀ ਪੜ ਸਕਣ ਸੋ ਜਿੱਥੇ ਇਹ ਚਣੌਤੀ ਹੈ ਉੱਥੇ ਇਸ ਪਹਿਲੂ ਨੂੰ ਜਿਹੜਾ ਤੁਸੀਂ ਕਦਮ ਚੁੱਕਿਆ ਹੈ ਸਾਫਤ ਕਦਮ ਹੈ ਇਹਦੇ ਨਾਲ ਮਾਂ ਬੋਲੀ ਦਾ ਹੋਰ ਪਸਾਰਾ ਹੋਊਗਾ ਉਹਦੇ ਲਈ ਇਕੱਲੇ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਸਕੂਲ ਕਿਉਂ ਜੀ ਸਰਕਾਰੀ ਪ੍ਰਾਈਵੇਟ ਜਾਂ ਮੰਤਪਾ ਪ੍ਰਾਪਤੀ ਕਿਉਂ ਜੀ ਜਿਹੜੇ CBSE ਵਾਲੇ ਸਕੂਲ ਨੇ ਹੋਰ SBI ਬੋਰਡ ਪਤਾ ਨਹੀਂ ਕਿਹੜੇ ਬੋਰਡ ਹੋਰ ਕੇਂਦਰੀ ਸਕੂਲ ਖੁੱਲੇ ਨੇ ਜਿਹੜੇ ਪੰਜਾਬ ਦੀ ਹੱਦ 'ਚ ਖੁੱਲੇ ਸਕੂਲ ਨੇ ਉਹਨਾਂ ਸਾਰਿਆਂ 'ਚ ਲਾਜ਼ਮੀ ਕਰੋ ਉੱਥੇ ਤਾਂ ਪੰਜਾਬੀ ਬੋਲਣ ਤੋਂ ਕਿੰਨੀ ਵਾਰ ਜੁਰਮਾਨਾ ਲਾਉਂਦੇ ਪਾਤਰ ਸਾਹਿਬ ਨੂੰ ਉਹੀ ਨਹੀਂ ਕਾਪਟਾ ਲਿਖਣੀ ਪਈ ਤੇ ਅੱਜ ਵੀ ਇਹ ਮਾਮਲੇ ਸਾਡੇ ਸਾਹਮਣੇ ਆਉਂਦੇ ਨੇ ਸਕੂਲਾਂ 'ਚ ਸ਼ੈਰੀ ਕਰਨ ਜਿਹੇ ਜਾ ਹੋਇਆ ਇਹ ਮਜਬੂਰ ਕੀਤਾ ਜਾਂਦਾ ਜੇ ਬੱਚਾ ਨੂੰ ਹਿੰਦੀ ਗਰੀ ਜੀ ਬੋਲਣੀ ਪੰਜਾਬ ਦੇ ਵਿੱਚ ਸੋ ਇਸ ਲਈ ਉਹਨਾਂ ਸਕੂਲਾਂ ਤੋਂ ਵੀ ਨਿਕਲ ਪਾਉਣ ਦੀ ਲੋੜ ਹੈ ਬਹੁਤ ਗੰਭੀਰ ਵਿਸ਼ਾ ਹੈ ਚਲੋ ਜਿੱਥੇ ਇਹ ਪਹਿਲੂ ਹੈ ਉੱਥੇ ਜਾਂਦੇ ਜਾਂਦੇ ਥੋੜੀ ਜੀ ਗੱਲ ਮੈਂ ਤੁਹਾਨੂੰ ਚੰਡੀਗੜ੍ਹ ਦੀ ਦੱਸ ਦਿਆਂ ਭਾਈ ਚੰਡੀਗੜ੍ਹ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ ਐਮਸੀ ਤੋੜ ਲਈ ਆਮ ਆਦਮੀ ਪਾਰਟੀ ਦੇ ਦੋ ਵੈਸੇ ਇੱਥੇ ਸਾਂਝੇ ਤੌਰ ਤੇ ਲੜੀ ਸੀ ਐਮਪੀ ਦੀ ਚੋਣ ਕਾਂਗਰਸ ਤੇ ਆਮ ਆਦਮੀ ਪਾਰਟੀ ਉਸ ਫਾਰਮੂਲਾ ਹੀ ਸੀਗਾ ਵੀ ਕਿ ਐਮਪੀ ਸਾਡਾ ਮੇਅਰ ਆਪ ਦਾ ਸੋ ਐਮਪੀ ਦਾ ਬਣ ਗਿਆ ਕਾਂਗਰਸ ਦਾ ਵੇਰ ਦੇ ਮਾਮਲੇ ਦੇ ਵਿੱਚ ਸੀਟਾਂ ਵੀ ਵੱਧ ਆਮ ਆਦਮੀ ਪਾਰਟੀ ਕੋਲ ਹੈਗੀਆਂ ਕਾਂਗਰਸ ਨਾਲ ਮਿਲਾ ਕੇ ਪਰ ਤਾਂ ਵੀ ਪੇਚ ਫਸਦਾ ਗਿਆ ਚੰਡੀਗੜ੍ਹ ਦੇ ਵਿੱਚ 35 ਨੇ ਜੀ ਐਮਸੀ ਇੱਕ ਹੁੰਦਾ ਐਮਪੀ ਇੰਜ ਮਿਲਾ ਕੇ 36 ਵੋਟਾਂ ਬਣ ਜਾਂਦੀਆਂ ਜਦੋਂ ਕਿ ਨੋਮੀਨੇਟ ਵੀ ਨੋ ਹੈਗੇ ਪਰ ਉਹ ਨੋ ਬੋਟ ਨਹੀਂ પા ਸਕਦੇ ਸੋ 35 ਐਮਸੀ ਨੇ ਜਿਹਨਾਂ ਦੇ ਵਿੱਚੋਂ 16 ਐਮਸੀ ਸਭ ਤੋਂ ਵੱਧ ਭਾਜਪਾ ਕੋਲ ਸੀ 13 ਐਮਸੀ ਆਮ ਆਦਮੀ ਪਾਰਟੀ ਕੋਲ ਸੀ ਪਿਛੇ காங்கிரஸ் ਕੋਲ ਉਧਰ 16 ਰਹਿ ਜਾਂਦੇ ਸੀ ਇਧਰ 13 ਅ 6 19 ਬਣ ਗਏ ਤੇ 19 ਉਹ ਚਾਹੀਦੇ ਹੁੰਦੇ ਨੇ ਇੱਕ ਬੋਟੇ ਨਾਲ ਕੋਲ ਐਮਪੀ ਦੀ ਵੀ ਆਪਣੀ ਆ ਗਈ ਪਹਿਲਾਂ ਉਧਰ ਵਾਲੀ ਸੀ ਐਮਪੀ ਫਿਰ ਇਧਰ ਵਾਲਾ ਹੋ ਗਿਆ ਚਲੋ ਇਹਨਾਂ ਕੋਲ 20 ਬੋਟਾਂ ਵੀ ਬਣ ਗਈਆਂ ਪਰ ਤਾਂ ਵੀ ਇੱਕ ਵਾਰ ਖਲਾਰਾ ਪਾਇਆ ਜਿਵੇਂ ਉਹ ਸਭ ਨੇ ਦੇਖਿਆ ਐ ਵੋਟ ਪ੍ਰਕਿਰਿਆ ਚ ਜਿਉਂ ਜੀ ਖੇਲਾ ਹੋਇਆ ਐ ਕਿ ਜੀ ਬੋਟਾ ਰੱਦ ਜਾਣ ਕੇ ਕੀਤੀਆਂ ਕਰਾਸ ਵੋਟਿੰਗ ਹੁਣ ਇਸ ਵਾਰ ਫਾਰਮੂਲਾ ਇਹ ਆ ਗਿਆ ਕਿ ਜਦੋਂ ਗਿਣਤੀ ਦੇ ਬੰਦੇ ਨੇ ਪਤਾ ਹੈ ਉਸ ਪਾਰਟੀ ਦੇ ਬੰਦੇ ਨੇ ਤਾਂ ਹੱਥ ਖੜਾ ਕੇ ਚੋਣ ਕਰੋ ਮੇਅਰ ਦੀ ਹਰ ਸਾਲ ਚੋਣ ਹੁੰਦੀ ਹੈ ਚੰਡੀਗੜ੍ਹ ਚ ਮੇਅਰ ਦੀ ਹੁਣ ਜਦੋਂ ਹੱਥ ਖੜਾਉਣ ਵਾਲੀ ਵਾਰੀ ਆਈ ਤਾਂ ਫਿਰ ਪਤਾ ਲੱਗਿਆ ਵੀ ਕਿ ਕ੍ਰੋਸ VOTING ਮੁਸ਼ਕਲ ਹੋ ਜੂਗੀ ਜਿਹੜਾ ਬਾਗੀ ਹੋਊਗਾ ਜਾਂ ਉਹ ਵਿਕਿਆ ਹੋਇਆ ਮੰਨਿਆ ਜਾਊਗਾ ਹੈ ਜਾਂ ਉਹ ਮਤਲਬ ਕਿ ਦਲ ਬਦਲੀ ਗਿਣੀ ਜਾਊਗੀ ਸੋ ਇਸ ਲਈ ਫਿਰ ਕੋਈ ਨਹੀਂ ਚਾਹੂਗਾ ਕਿ ਜਨਤਕ ਤੌਰ ਤੇ ਮੇਰਾ ਜਲੂਸ ਨਿਕਲੇ ਇਹੇ ਜੇ ਫਿਰ ਗਣਤੀ ਉਹ ਪੂਰੀ ਕਰਨੀ ਪਊਗੀ ਹੁਣ ਭਾਜਪਾ ਕੋਲ 16 ਨੇ ਆਮ ਆਦਮੀ ਪਾਰਟੀ ਕੋਲ 13 ਨੇ ਤੇ 6 ਕਾਂਗਰਸ ਕੋਲ ਨੇ ਤੇ ਉਧਰ 13 19 ਬਣ ਕੇ 1 ਐਮਪੀ ਦੀ ਬੋਰਡ ਬਣ ਕੇ 20 ਬਣਦੇ ਨੇ ਤੇ 36 ਦੇ ਵਿੱਚੋਂ ਜਿਹੜਾ ਵੀ 19 ਲੈ ਜਾਵੇ ਉਹ ਦੀ ਗਣਤੀ ਪੂਰੀ ਹੈ ਹੁਣ 16 ਨੂੰ 19 ਕਰ ਲਈ ਤਿੰਨ ਚਾਹੀਦੇ ਸੀ ਉਹਨਾਂ ਨੇ ਦੋ ਤੋੜ ਲਏ ਜਨਾਬ ਆਮ ਆਦਮੀ ਪਾਰਟੀ ਦੀਆਂ ਦੋ ਮਹਿਲਾ ਐਮਸੀ ਬੀਜੇਪੀ ਚ ਸ਼ਾਮਲ ਹੋ ਗਈ ਸੁਣ ਬੀਜੇਪੀ ਕੋਲ ਤਾਂ 18 ਹੋ ਗਏ ਤੇ ਆਮ ਆਦਮੀ ਪਾਰਟੀ ਕੋਲ 11 ਰਹਿ ਗਏ ਪਰ 6 ਕਾਂਗਰਸ ਵਾਲੇ ਆ ਗਏ 17 ਹੋ ਗਏ 1 ਐਮਪੀ ਵੀ ਆ ਗਿਆ 18 ਹੋ ਗਏ ਹੁਣ 18-18 ਤੇ ਖੇਲ ਬਰਾਬਰ ਹੈ ਜਨਵਰੀ ਚ ਮੇਅਰ ਦੀ ਚੋਣ ਆਉਣਾ ਹੋ ਸਕਦਾ ਜਦ ਤੱਕ ਬੀਜੇਪੀ ਕੋ ਤਾਂ ਹੋਰ ਖਰੀਦ ਲਵੇ ਭਾਈ ਜਾਂ ਫਿਰ ਆਵਾਦੀ ਪਾਰਟੀ ਮੋੜ ਕੇ ਲਿਆ ਸਕਦੀ ਹੈ ਦੇਖਣ ਵਾਲੀ ਗੱਲ ਹੋਗੀ ਸੋ ਖੇਲਾ ਸ਼ੁਰੂ ਹੈ ਜਨਾਬ ਮੇਅਰ ਹਲਾਤਾ ਤੇ ਪਰ ਕੀ ਇਹ ਮੇਅਰ ਤੱਕ ਹੀ ਰੁਕਦਾ ਜਾਂ ਹੋਰ ਕਿਸੇ ਪ੍ਰਕਿਰਿਆ ਤੱਕ ਵੀ ਜਾਂਦਾ ਇਹ ਵੀ ਪਹਿਲਾਂ ਦੇਖਣਾ ਹੋਊਗਾ ਬਹੁਤ-ਬਹੁਤ ਸ਼ੁਕਰੀਆ